ਲੈ, ਹਰਪ੍ਰੀਤ ਤਾਂ ਰਸੋਈ ਜੀ ਚ ਫਿਰਦੀ ਆ। ਮੈਂ ਤਾਂ ਕਿਹੜਾ ਹੁਣ ਆਪਦੀ ਪਿਲਠਣ ਦਾ ਪਤਾ ਲਿਆਉਣੀ ਆ, ਜੇ ਆਈ ਹੋਈ ਤਾਂ ਤਾਂ ਫਿਰ ਬਸ ਕਢਾ ਕੇ ਤੇ ਹੁਣ ਸਿਆਲ ਆ ਗਿਆ ਭਾਈ, ਤੇ ਕੁੜੀਆਂ ਨੂੰ ਦੇਖ ਦੇ ਦੂੰਗੀ ਲੀੜਾ ਕੱਪੜਾ, ਵਿਚਾਰੀਆਂ ਨੂੰ ਫੋਨ ਕਰ ਦੂੰਗੀ ਭਾਈ ਆਪਦੇ ਆ ਕੇ ਲੀੜੇ ਲੈ ਜਾਓ, ਮੋਟੇ ਲੀੜੇ ਦਵਾ ਦੂੰ। ਚੱਲ ਪਈ ਆ ਕਾਪੀ ਤਾਂ ਮੇਰੀ, ਮੈਂ ਕਿਹਾ ਕੀ ਆ, ਮੈਂ ਕਈ ਵਾਰੀ ਧਰ ਕੇ ਕੱਢ ਕੇ ਭੁੱਲ ਜਾਨੀ ਆ, ਆਈ ਲੰਘ ਜਾ। ਉਹ ਤਾਂ ਹੁਣ ਉੱਧਰ ਫਿਰਦੀ ਆ ਰਸੋਈ 'ਚ ਹਰਪ੍ਰੀਤ ਤਾਂ, ਪਤਾ ਨਹੀਂ ਲੱਗਣਾ ਉਹਨੂੰ। ਇੱਧਰ ਹੀ ਜੱਸ ਜਾ ਕੇ ਇੱਥੇ ਹੀ ਧਰ ਦੂੰਗੀ ਲਿਆ ਕੇ ਆਪਦੇ ਕਾਪੀਆਂ ਤੇ ਸਾਰਾ ਕਾਗਜ਼ ਪੱਤਰ ਕਢਾ ਲਿਆ ਮੈਂ ਕੇਰਾ, ਫੇਰ ਕਰੂੰਗੀ ਫੋਨ ਵੀ ਭਾਈ ਆਪਦਾ ਆ ਜਾਓ ਤੇ ਲੈ ਜਾਓ।
ਲੈ ਬੇਬੇ ਨੂੰ ਐਤਕੀ ਤਾਂ ਮੈਂ ਕਿਹਾ ਸੀ ਵੀ ਬੇਬੇ ਭਾਈ ਐਤਕੀ ਤਾਂ ਪੈਨਸ਼ਨ ਲੈ ਕੇ ਆਈ, ਤਿੰਨ ਮਹੀਨੇ ਹੋ ਗਏ ਹੁਣ ਕਢਵਾਈ ਨੂੰ। ਵਧੀਆ ਕੋਈ ਉਹੀ ਗੱਲ ਆ, ਸਿਆਲ ਵਾਲੇ ਅਹ, ਕੱਪੜੇ ਲਿਆਵਾਂਗੇ ਮੋਟੇ, ਨਹੀਂ ਤੇ ਜਵਾਕਾਂ ਦੇ ਲਿਆਉਣ ਵਾਲੇ ਨੇ। ਬੇਬੇ ਨੂੰ ਦਵਾ ਲਿਆਉਂ ਬੂਟ ਜੋੜੇ ਨੇ, ਆਪ ਲਿਆਉਂਗੀ। ਦੇਖ ਲੈ ਪੰਤਾਲੀ ਸੌ ਰੁਪਈਆ ਹੋ ਗਿਆ ਤਿੰਨ ਮਹੀਨਿਆਂ ਦਾ। ਪਹਿਲਾਂ ਬੇਬੇ ਕਹਿੰਦੀ ਮੈਂ ਤਾਂ ਕਢਾਉਂਦੀ ਨਹੀਂ, ਕਿੰਨੇ ਵਾਰੀ ਪਹਿਲਾਂ ਵੀ ਕਿਹਾ ਸੀ। ਚੱਲ ਹੁਣ ਕਢਵਾ ਲੈ। ਚੱਲ ਐਂ ਕਰਦੀ ਆ, ਬੇਬੇ ਨੂੰ ਜਾ ਕੇ ਕਾਪੀ ਫੜਾਉਣੀ ਆ, ਬੇਬੇ ਨੂੰ ਭੇਜਦੀ ਆ ਵੀ ਬੇਬੇ ਪੈਨਸ਼ਨ ਕਢਾ ਲਿਆ। ਲੈ ਬੇਬੇ ਤਾਂ ਬੈਠ ਕਾਲਾ ਬਾਹਰ ਵੀ ਖੋਲੀ ਬੈਠੀ ਹੈਗੀ। ਬੇਬੇ ਇਹ ਨਹੀਂ ਉਰੇ ਤਾਂ ਗਾਹਾਂ ਹੋਊਗੀ, ਦੇਖਦੀ ਆ। ਨੀ ਬੇਬੇ, ਲੈ ਬੇਬੇ ਕਿਤੇ ਨਹੀਂ, ਬਾਹਰ ਸਾਰੇ ਖੁੱਲੇ ਪਏ ਐ, ਆ ਬੈਠਕ ਦਾ ਬਾਹਰ ਵੀ ਖੁੱਲਾ ਪਿਆ ਹੈ। ਲੈ ਬੇਬੇ ਤਾਂ ਕਿਤੇ ਵੀ ਹੈ ਨਹੀਂ। ਚੱਲ ਐਂ ਕਰਦੀ ਆ, ਉਧਰ ਮੱਝਾਂ ਕੰਨੀ ਦੇਖਦੀ ਆ। ਬੇਬੇ ਨੀਰਾ ਨੂਰਾ ਨਾ ਪਾਉਣ ਲੱਗੀ ਵੀ ਨੇ, ਮੈਂ ਕਿੰਨੇ ਵਾਰੀ ਕਿਹਾ ਵੀ ਨੀਰਾ ਨਾ ਪਾਇਆ ਕਰ, ਮੈਂ ਆਪੇ ਪਾ ਦੂੰ ਆ ਕੇ। ਚੱਲ ਮੱਝਾਂ ਕੰਨੀ ਦੇਖ ਕੇ ਆਉਣੀ, ਉਧਰ ਹੀ ਹੋਊਗੀ, ਹੋਰ ਤਾਂ ਬੇਬੇ ਨੇ ਕਿੱਧਰ ਜਾਣਾ। ਐਂ ਤਾਂ ਮੇਰੇ ਦੱਸੇ ਬਿਨਾਂ ਕਿੱਧਰੇ ਜਾਂਦੀ ਨਹੀਂ। ਬੇਬੇ ਦੀਂਦੀ ਤਾਂ ਹੀ ਨਹੀਂ। ਲੈ ਸਵਾਦ ਸੂਤ ਚ ਬੜੀ ਫਿਰਦੀ ਊ ਤੂੜੀ ਵਾਲੀ ਚ, ਗਾਂ ਦੇਖ ਕੇ ਆਉਣੀ ਆ।
ਲੈ ਚੱਲ ਵਧੀਆ ਮਿਲ ਗਈ ਪੇਠਣ ਤਾਂ ਮੈਨੂੰ, ਤਿੰਨ ਮਹੀਨਿਆਂ ਦੀ ਵਧੀਆ ਇਕੱਠੀ ਹੋਈ ਪਈ ਸੀ ਤੇ ਵਧੀਆ ਪੰਤਾਲੀ ਸੌ ਰੁਪਈਆ ਮਿਲ ਗਿਆ ਤੇ ਵਧੀਆ ਹੁਣ ਮੇਰੇ ਤਾਂ ਚੱਲ ਕੰਮ ਆ ਜਾਣਗੇ ਤੇ ਨਾ ਤਾਂ ਕੁੜੀਆਂ ਨੂੰ ਫੋਨ ਕਰ ਦੂੰਗੀ ਭਾਈ ਆਪਦੀ ਪੇਠਣ ਲ- ਮਿਲ ਗਈ ਮੈਨੂੰ ਤੇ ਆਪਦਾ ਲੀੜਾ ਕੱਪੜਾ ਲੈ ਜਾਓ ਭਾਈ ਮੋਟੇ ਤੇ ਨਾਲੇ ਆਪਦੇ ਜਵਾਕਾਂ ਜੱਲਿਆਂ ਦੇ ਲੈ ਜਾਓ। ਇੱਥੇ ਹੀ ਧਰ ਦਿਆਂ ਝੋਲਾ ਤਾਂ ਮੈਂ, ਗਾਹਾਂ ਮੈਂ ਜਾਂਦ ਕੋਈ ਨਹੀਂ, ਇੱਥੇ ਹੀ ਧਰ ਦਿਆਂ ਆ ਬਾਹਰ ਦੇ ਮੈਂ ਝੰਬ ਤੇ ਮੈਂ ਤਾਂ ਆਪਦੇ ਗੁਆਂਢੀਆਂ ਦੇ ਫੋਨ ਲਾ ਕੇ ਆਵਾਂ ਕੁੜੀਆਂ ਨੂੰ। ਜੇ ਮੈਂ ਉਧਰ ਵਾਗੀ ਫੇਰ ਸੌ ਅੰਤਰੇ ਲਊਗੀ ਮੇਰੇ, ਪੁੱਛੂਗੀ ਬੇਬੇ ਕਿੱਧਰੋਂ ਆਈ ਆਂ, ਕਿੱਧਰੋਂ ਕੀ ਕਰਕੇ ਆਈ ਆਂ, ਪਤਾ ਹੀ ਨਾ ਲੱਗੇ ਹਰਪ੍ਰੀਤ ਨੂੰ ਤਾਂ। ਚੱਲ ਫੋਨ ਲਵਾ ਕੇ ਆਵਾਂ ਗੁਆਂਢੀਆਂ ਦੇ ਘਰੇ ਜਾ ਕੇ।
ਲੈ ਭਈ ਸਬਜ਼ੀ ਨਾ ਮੈਂ ਤਾਂ ਹੁਣੀ ਚੀਰ ਕੇ ਰੱਖ ਲੈਣੀ ਹੈਗੀ ਤੇ ਆਥਣੇ ਹੋ ਜਾਂਦਾ ਕਬੇਲਾ ਵਾਲਾ, ਦਿਨ ਹੋ ਗਏ ਨਿੱਕੇ ਨਿੱਕੇ, ਹੁਣੀ ਕੱਟ ਕੇ ਰੱਖ ਲੈਣੀ ਆ ਸਬਜ਼ੀ।
ਰਾਜਵੀਰ, ਆ ਫੋਨ ਆਈ ਜਾਂਦਾ ਤਾਏ ਦਾ, ਬਲਾਈ ਮਿਸ ਕਾਲ ਆ ਰਹੀਆਂ, ਚੱਕ ਕੇ ਪੁੱਛ ਕੀ ਕਹਿੰਦਾ।
ਹਾਂ, ਪੁੱਛਦੀ ਆ ਮੈਂ। ਇੰਨੀਆਂ ਮਿਸ ਕਾਲਾਂ ਲਾ ਕੇ ਦੇਖਦੀ, ਖੜ ਜਾ ਤੂੰ ਆ ਸਬਜ਼ੀ ਜੀ ਚੀਰ ਬੈਠੀ ਬੈਠੀ ਨਿਮੇੜ ਲਗੇ ਕੰਮ ਟਾਈਮ ਨਾਲ।
ਲੈ ਮੈਨੂੰ ਫੜਾ ਦੇ, ਮੈਂ ਚੀਰ ਲੈਂਦੀ।
ਖੜ ਜਾ, ਨੀ ਲਾਵਾਂ ਫੋਨ, ਕੀ ਕਹਿੰਦੇ ਨੇ ਇਹ? ਹੈਲੋ,
ਹੈਲੋ।
ਹਾਂ ਬੇਬੇ, ਸਤਿ ਸ੍ਰੀ ਅਕਾਲ। ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਤੈਂ ਫੋਨ ਲਵਾਇਆ ਹੋਊਗਾ ਤਾਏ ਕਿਆਂ ਤੋਂ।
ਹੋਰ ਮੈਂ ਹੀ ਲਵਾਇਆ ਸੀ ਭਾਈ ਫੋਨ, ਦੇਖ ਤੇ ਤਾਏ ਕੇ ਘਰੇ ਜਾ ਕੇ ਤੇ ਮੈਂ ਲਵਾ ਕੇ ਆਈ ਸੀ, ਪਤਾ ਲੱਗ ਗਿਆ ਸੀ?
ਹਾਂ, ਕਿਵੇਂ ਆ ਬੇਬੇ, ਖੈਰ ਆ? ਠੀਕ ਤਾਂ ਹੈਗੀ ਆ ਤੂੰ?
ਹਾਂ ਹਾਂ, ਠੀਕ ਠਾਕ ਭਾਈ। ਤੇ ਮੈਂ ਤਾਂ ਤੁਹਾਨੂੰ ਆਏ ਆਦੀ ਆ, ਮੈਂ ਕਿਹਾ ਮੈਂ ਪੈਨਸ਼ਨ ਕਢਾ ਲਿਆਂਦੀ ਤੇ ਤੁਸੀਂ ਆ ਜਾਓ ਚੰਗਾ।
ਹਾਂ।
ਮੈਂ ਤਾਂ ਸੀਮਾ ਨੂੰ ਲਿਆਈ ਨਾ, ਤੂੰ ਆ ਜੀ, ਦੋਨੇ ਆ ਜਾਓ ਤੇ ਲੀੜਾ ਕੱਪੜਾ ਲੈ ਜਾਓ ਆਪਦਾ ਵਧੀਆ ਹੁਣ ਮੋਟਾ।
ਠੰਡ ਵਾਲਾ ਬੇਬੇ?
ਉਹ ਠੰਡ ਵਾਲਾ ਭਾਈ, ਹੁਣ ਸਿਆਲ ਆ ਗਿਆ ਦੇਖ।
ਨਾ ਅਸੀਂ ਤਾਂ ਆ ਜਾਂਗਾ, ਅਸੀਂ ਤਾਂ ਤਿਆਰ ਹੀ ਆਂ, ਅਸੀਂ ਤਾਂ ਵਿਹਲੀਆਂ ਹੀ ਆਂ, ਅਸੀਂ ਕਿਹੜਾ ਕੋਈ ਕੰਮ ਕਰਨਾ। ਤੇ ਜੇ ਹਰਪ੍ਰੀਤ ਕੁਛ ਕਹਿਣ ਲੱਗੀ ਫੇਰ?
ਆਪੇ ਤੁਸੀਂ ਦੱਸਿਓ ਨਾ ਵੀ ਬੇਬੇ ਨੇ ਫੋਨ ਕਰਿਆ, ਮੈਂ ਤਾਂ ਚੋਰੀਓਂ ਫੋਨ ਲਾਇਆ ਤੇ ਚੋਰੀਓਂ ਮੈਂ ਪੈਨਸ਼ਨ ਕਢਾ ਕੇ ਲਈ ਐ।
ਫੇਰ ਐਂ ਕਰੀ ਬੇਬੇ, ਤੂੰ ਮੰਡੀ ਆ ਜੀ, ਅਸੀਂ ਵੀ ਸਿੱਧੀਆਂ ਦੋਨੇ ਮੰਡੀ ਆ ਜਾਂਗਾ ਤੇ ਉੱਥੋਂ ਹੀ ਲੈ ਕੇ ਕੱਪੜੇ ਮੁੜ ਜਾਂਗਾ।
ਹੂੰ। ਨਹੀਂ ਭਾਈ, ਮੰਡੀ ਤੋਂ ਕਿਉਂ ਆਉਂਗੀਆਂ ਤੁਸੀਂ, ਕਹਿਣਾ ਘਰੇ ਤਾਂ ਆ ਜਿਓ।
ਕਿ ਮੋੜਾਂ ਵਾਲਿਆਂ ਤੋਂ ਲੈ ਦੇਂਗੀ?
ਇੱਥੋਂ ਲੈ ਲਾਂਗੇ, ਕੁਛ ਨਹੀਂ ਹੁੰਦਾ, ਮੌੜਾਂ ਵਾਲੇ ਆ ਜਾਣਗੇ, ਆਪਾਂ ਤਾਂ ਇੱਥੋਂ ਹੀ ਲੈ ਲਾਂਗੇ।
ਚੱਲ ਚੰਗਾ ਬੇਬੇ, ਫੇਰ ਤਾਂ ਬਾਹਲੀ ਸੋਹਣੀ ਗੱਲ ਆ। ਅਸੀਂ ਤਾਂ ਆਪ ਸਲਾਹ ਜੀ ਬਣਾਈ ਜਾਂਦੀਆਂ ਸੀ ਕੱਪੜੇ ਲਿਆਉਣ ਦੀ। ਚੱਲ ਫਿਰ ਤੂੰ ਹੀ ਦਵਾ ਦੀ।
ਹਾਂ ਚਲ ਮੈਂ ਦਵਾ ਦੂੰ, ਤਾਂ ਹੀ ਤਾਂ ਫਿਰ ਮੈਂ ਤੁਹਾਨੂੰ ਫੋਨ ਕਰਿਆ। ਮੈਂ ਕਿਹਾ ਚੱਲ ਮੇਰੀ ਤਿੰਨ ਮਹੀਨਿਆਂ ਦੀ ਪੈਨਸ਼ਨ ਸੀ ਵਧੀਆ, ਤੇ ਮੈਂ ਆਖਿਆ, ਮੈਂ ਕਿਹਾ ਚੱਲ ਮੇਰੀ ਪੈਨਸ਼ਨ ਇਕੱਠੀ ਹੋਈ ਪਈ ਆ, ਪੰਤਾਲੀ ਸੌ ਰੁਪਈਆ ਮਿਲ ਗਿਆ ਮੈਨੂੰ।
ਅੱਛਾ। ਚੱਲ ਬਹੁਤ ਆ ਬੇਬੇ, ਆਪ ਵੀ ਤੂੰ ਠੰਡ ਵਾਲੇ ਲੀੜੇ ਕੱਪੜਾ ਲੈ ਲਈ, ਉਹੀ ਗੱਲ ਬੂਟ ਬਾਟ ਪਵਾ ਲਈ।
ਹੋਰ ਤੇ ਮੈਂ ਆਖਿਆ ਚੱਲ ਮੈਂ ਹੁਣ ਫੋਨ ਕਰ ਦਿਆਂ ਭਾਈ, ਨਹੀਂ ਮੈਂ ਕਿਹਾ ਮੇਰੇ ਘਰ ਹੀ ਫੇਰ ਲੱਗ ਜਾਣਗੇ ਕਬੀਲਦਾਰੀ ਚ, ਤੇ ਮੈਂ ਕਿਹਾ ਫੋਨ ਕਰ ਦਿਆਂ। ਮੈਂ ਤਾਂ ਮੈਂ ਤਾਂ ਉਹਦੀ ਧਰਨ ਸਾਰ ਘਰੇ ਪੈਸੇ, ਤੇ ਮੈਂ ਤਾਂ ਉਹਦੀ ਫੋਨ ਬਾਗੀ ਕਰਨ ਤੇ ਤਾਈ ਕੇ ਘਰੇ।
ਉਹ ਤਾਂ ਮੈਂ ਐਂ ਕਹਿੰਦੀ ਸੀ ਬੇਬੇ, ਗੱਲ ਸੁਣ ਮੇਰੀ, ਮੈਂ ਕਿਹਾ ਤੂੰ ਆਪਦੇ ਦੋ ਰੁਪਈਏ ਰੱਖ ਲੈਂਦੀ ਕੋਲੇ, ਕਈ ਵਾਰੀ ਲੋੜ ਪੈ ਜਾਂਦੀ ਆ।
ਹਾਂ।
ਚੱਲ ਛੱਡ ਪਰਾਂ, ਅਸੀਂ ਸੂਟ ਸਾਟ ਫੇਰ ਲੈ ਲਾਂਗਾ।
ਨਹੀਂ ਪੁੱਤ, ਕੁਛ ਨਹੀਂ ਹੁੰਦਾ, ਤੁਸੀਂ ਹੁਣ ਲੈ ਜਾਓ, ਕੋਈ ਨਾ ਦੁਬਾਰੇ ਮੇਰੀ ਪੈਨਸ਼ਨ ਫੇਰ ਆ ਜਾਊਗੀ।
ਅੱਛਾ, ਚੱਲ ਕੋਈ ਨੀ ਬੇਬੇ, ਫਿਰ ਨਾ ਅਸੀਂ ਆ ਕੰਮ ਧੰਦਾ ਜਿਹਾ ਕਰਕੇ ਆਉਣੀਆਂ, ਫਿਰ ਮੈਂ ਕਹਿੰਦੀ ਆ ਸੀਮਾ ਨੂੰ।
ਹਾਂ ਦਵਾ ਹਾਂ ਤੁਸੀਂ ਸੀਮਾ ਨੂੰ ਕਹਿ ਦੇ ਤੇ ਬਸ ਦੋਨੇ ਭੈਣਾਂ ਆ ਜਾਓ ਚੰਗਾ।
ਠੀਕ ਆ, ਚੰਗਾ ਬੇਬੇ।
ਠੀਕ ਆ ਭਾਈ।
ਲੈ ਨੀ ਸੀਮਾ, ਆਪਣਾ ਤਾਂ ਬਣ ਗਿਆ ਕੰਮ। ਠੰਡ ਵਾਲੇ ਸੂਟ ਬੇਬੇ ਕਹਿੰਦੀ ਆ, ਕਹਿੰਦੀ ਤੁਹਾਨੂੰ ਦਵਾ ਦਿੰਨੀ ਆ ਇੱਕ ਇੱਕ ਦੋ ਦੋ।
ਚੱਲ ਵਧੀਆ ਭੈਣੇ।
ਮੈਂ ਚੱਲ ਇੱਕ ਇੱਕ ਹੀ ਲੈ ਲਾਂਗਾ।
ਹੋਰ
ਉਹੀ ਗੱਲ, ਸੱਤ ਅੱਠ ਸੌ ਦਾ ਸੂਟ ਦਿੰਦੇ ਆ, ਸੂਟ ਕਿਹੜਾ ਹੁਣ ਸਸਤਾ ਦਿੰਦੇ ਆ। ਚੱਲ ਐਂ ਕਰ, ਇਹ ਚੱਕ ਗਾਜਰਾਂ ਆਈਆਂ ਨੂੰ, ਇਹ ਤਾਂ ਪਾ ਕੇ ਚੀਰ ਲਾਂਗਾ ਤੇ ਆਪਾਂ ਨਾ ਲੇਟ ਨਾ ਹੋ ਜਾਈਏ, ਤੇ ਆਪਾਂ ਹੁਣੀ ਵਗ ਚੱਲਦੀਆਂ।
ਲੈ ਫਿਰ ਦਵਾ ਦਵਾ ਸਬਜ਼ੀ ਬਣਾ ਲਈਏ।
ਧਰ ਦੇ ਇੱਥੇ ਢੱਕਿਆ ਲਾ ਜਾ ਸੀਮਾ, ਜਰਕਦੇ ਨੇ, ਫਿਰ ਆਪਾਂ ਮੁੜ ਕੇ ਵੀ ਆਉਣਾ ਕੱਪੜੇ ਲੈ ਕੇ।
ਚੱਲ ਰਾਜ ਰਾਜਵੀਰ।
ਐਂ ਕਰਾਂਗਾ ਹੁਣ ਤਾਂ ਆਪਾਂ, ਹੁਣ ਤਾਂ ਨਾ ਪਸ਼ਮੀਨੇ ਦੇ ਸੂਟ ਚੱਲੇ ਆ ਠੰਡ ਵਾਲੇ, ਤੇ ਉਹ ਲੈ ਕੇ ਆਵਾਂਗਾ, ਵਧੀਆ ਦੇ ਦੇਣਗੇ ਅੱਠ ਸੌ ਰੁਪਏ ਦਾ।
ਹਾਂ, ਬੇਬੇ ਨੂੰ ਕਹਿ ਦਾਂਗੇ, ਬੇਬੇ ਨੂੰ ਕਹਿ ਦਾਂਗੇ ਵਧੀਆ ਦੋ ਦਵਾ ਦੇ ਸਾਨੂੰ ਸੂਟ।
ਚੱਲ ਦੋ ਦਬਾ ਤੇ ਜਿੰਨੇ ਕੁ ਉਹਦੇ ਕੋਲੇ ਪੈਸੇ ਹੋਏ। ਉਹੀ ਗੱਲ ਲੁਕੋ ਕੇ ਤਾਂ ਬੇਬੇ ਆਪ ਹੀ ਨਹੀਂ ਰੱਖਦੀ ਆਪਣੇ ਤੋਂ ਕੁਛ।
ਬਥੇਰਾ ਕਰਦੀ ਆ।
ਹਾਂ, ਕਰਦੀ ਤਾਂ ਵਾਧੂ ਐ।
ਨਹੀਂ ਹਰਪ੍ਰੀਤ ਕੀ ਆਖੂਗੀ?
ਹਰਪ੍ਰੀਤ ਨੇ ਕੀ ਆਖਣਾਗਾ, ਜੇ ਤਾਂ ਲੱਗ ਗਿਆ ਪਤਾ ਫੇਰ ਤਾਂ ਕੱਢ ਦੂਗੀ ਜਲੂਸ। ਜੇ ਉਹੀ ਗੱਲ ਬੇਬੇ ਨੇ ਪਰਦਾ ਰੱਖ ਲਿਆ, ਨਾ ਪਤਾ ਲੱਗਣ ਦਿੱਤਾ, ਫਿਰ ਕੀ ਕਹਿਣਾ।
ਹੋਰ
ਹੁਣ ਤਾਂ ਚੱਲ ਬੇਬੇ ਨੂੰ ਮੈਂ ਤਾਂ ਐਂ ਕਹਿੰਦੀ ਸੀਗੀ ਵੀ ਚੱਲ ਇੱਕ ਸੂਟ ਉਹਨੂੰ ਵੀ ਲੈ ਦੀ, ਹਰਪ੍ਰੀਤ ਨੂੰ ਵੀ, ਕੁਛ ਨਹੀਂ ਹੁੰਦਾ।
ਹਾਂ, ਇੱਕ ਸੂਟ ਨਾਲ ਕੀ ਗੱਲ ਹੁੰਦੀ ਆ, ਬੇਬੇ ਨੂੰ ਕਹਿੰਦੇ ਉਹਨੂੰ ਵੀ ਲੈ ਜੀ।
ਬੇਬੇ ਤਾਂ ਨਾ ਕਈ ਵਾਰੀ ਦਰਿਆਤ ਜੀ ਰੱਖ ਜਾਂਦੀ ਹੈਗੀ।
ਤਾਂ ਹੀ ਤਾਂ ਫਿਰ ਉਹ ਵੀ ਬਗਾਨੀ ਧੀ ਗੁੱਸਾ ਕਰਦੀ ਹੈ। ਚੱਲ ਕੋਈ ਨਹੀਂ ਅੜੀਏ, ਬੇਬੇ ਦੇ ਪੈਸੇ ਕਹਿ ਤਾਂ ਦੇਵਾਂਗੇ, ਉਹ ਬੇਬੇ ਦੇ ਪੈਸੇ ਆ, ਲੈ ਕੇ ਦੇਣਾ ਹੋਇਆ ਲੈ ਦੂਗੀ, ਨਹੀਂ ਲੈ ਕੇ ਦੇਣਾ ਹੋਇਆ ਨਾ ਲੈ ਕੇ ਦੇਊਗੀ।
ਆਪਾਂ ਕਹਿ ਦਾਂਗੇ ਬੇਬੇ ਨੂੰ। ਚੱਲ ਬੇਬੇ ਦੀ ਮਰਜ਼ੀ ਅੜੀਏ, ਬੇਬੇ ਦੇ ਪੈਸੇ।
ਬੇਬੇ ਦੀ ਮਰਜ਼ੀ ਆ ਹੁਣ ਤਾਂ। ਆ ਜਾ ਜਰਕ ਦੇਣੇ ਛੇਤੀ ਕਰਕੇ ਤੇ ਬੱਸ ਲੰਘ ਜੇ।
ਚੱਲ ਛੇਤੀ ਛੇਤੀ ਚੱਲ।
ਲੈ ਬੂਆ ਖੜੀ ਆ ਹਰਪ੍ਰੀਤ, ਹੁਣ ਸੌ ਪੁੱਛੂਗੀ ਮੈਥੋਂ ਅੰਤਰੇ ਲਊ, ਕਿੱਧਰੋਂ ਆਈ ਆ ਬੇਬੇ, ਕਿੱਧਰ ਗਈ ਸੀ, ਕੀ ਕੰਮ ਗਈ ਸੀ। ਚੱਲ ਪੁੱਛ ਲੈਣ ਦੇ, ਪੁੱਛ ਕੇ ਕੀ ਕਰੂ ਮੇਰਾ।
ਆ ਗਈ ਬੇਬੇ, ਹੋ ਗਿਆ ਟਾਈਮ?
ਹੋਰ ਭਾਈ ਟਾਈਮ ਤਾਂ ਹੁਣ ਹੋਣੇ ਸੀ ਕਦੋਂ ਕਿਤੇ ਕ- ਕਿਸੇ।
ਪਹਿਲਾਂ ਤਾਂ ਮੈਨੂੰ ਐਂ ਦੱਸ ਬੇਬੇ, ਤੂੰ ਗਈ ਕਿੱਧਰ ਸੀ? ਸਾਰੇ ਕਮਰਿਆਂ ਦੇ ਬਾਹਰ, ਬੈਠਕ ਦਾ ਬਾਹਰ ਆ, ਬੈਠਕ ਦਾ ਬਾਹਰ ਖੁੱਲਾ, ਵੱਡਾ ਗੇਟ ਖੁੱਲਾ, ਮੈਂ ਤੈਨੂੰ ਘਰੇ ਛੱਡ ਕੇ ਗਈ ਸੀ।
ਮੈਂ ਤਾਂ ਭਾਈ ਕੰਮ ਵਾਗ ਗਈ, ਉਹਦੇ ਇੱਕ ਦੁਕਾਨ ਵਾਲੇ ਕੋਲੇ ਪੇਛਣਾ ਕੱਢਦੇ ਨੇ, ਮੈਂ ਤਾਂ ਉਹਨਾਂ ਤੋਂ ਪੁੱਛਣ ਵਾਗ ਗਈ ਵੀ ਅੱਜ ਬੈਂਕਾਂ ਖੁੱਲੀਆਂ ਨੇ, ਵੀ ਮੈਂ ਕਿਹਾ ਪੇਛਣ ਕੱਢ ਦੇਣਗੇ ਮੇਰੀ, ਤੇ ਉਹ ਕਹਿੰਦਾ ਭਾਈ ਨਹੀਂ ਆ ਤਾਂ ਆਂਟੀ ਛੁੱਟੀ ਹੈ।
ਕਿੱਥੇ ਐ ਛੁੱਟੀ ਬੈਂਕ 'ਚ? ਮੈਂ ਤਾਂ ਤਾਈ ਕੋਲੇ ਜਾ ਕੇ ਆਈ ਆਂ, ਤਾਈ ਤੋਂ ਪਤਾ ਲੈ ਕੇ ਆਈ ਆਂ।
ਨਹੀਂ ਭਾਈ ਛੁੱਟੀ ਹੈ, ਮੈਨੂੰ ਉਹਨੇ ਆਖਿਆ ਲੈ ਦੁਕਾਨ ਵਾਲੇ ਭਾਈ ਨੇ, ਕਹਿੰਦਾ ਭਾਈ ਛੁੱਟੀ ਹੈ, ਨਹੀਂ ਅੱਜ ਪੈਸੇ ਕੱਢਦੇ ਕਹਿੰਦਾ।
ਅੱਛਾ, ਪਤਾ ਲੈਣ ਵਗ ਗਈ ਸੀ ਪੈਨਸ਼ਨ ਦੀ।
ਪਤਾ ਲੈ ਕੇ ਆਈ ਆਂ ਮੈਂ ਤਾਂ, ਹੋਰ ਨਹੀਂ ਮੈਂ ਕਢਾ ਲਿਆਉਂਦੀ, ਫੇਰ ਆਪਾਂ ਵਗ ਚੱਲਦੀਆਂ।
ਨਾ ਬੇਬੇ, ਘੱਟ ਤੋਂ ਘੱਟ ਬਾਹਰ ਤਾਂ ਡਾ ਕੇ ਵਗ ਜਾਂਦੀ ਜਦੋਂ ਘਰੋਂ ਗਈ ਸੀ। ਆਹ ਬੈਠਕ ਦਾ ਬਾਹਰ ਡਾ ਜਾਂਦੀ, ਵੱਡਾ ਗੇਟ ਡਾ ਜਾਂਦੀ, ਨਾ ਡਾਉਂਦੀ ਅੰਦਰਲੇ। ਮੈਂ ਕਮਲਿਆਂ ਵਾਂਗੂ ਸਾਰੇ ਘਰ ਚ ਭਾਲ ਲੈਂਦਾ ਨੂੰ।
ਫਿਰ ਮੈਂ ਤਾਂ ਬਸ ਬਸ ਭਾਈ ਆਈ ਬਸ ਨਾ ਬਾਗੀ ਬੈਠੀ ਬੈਠੀ ਜੇ ਇੱਥੋਂ, ਤੇ ਬਾਹਰ ਮੇਰੇ ਮਗਰੋਂ ਯਾਦ ਆਏ, ਜਾ ਕੇ ਮੈਂ ਆਖਿਆ ਬੂ ਮੈਂ ਤਾਂ ਬਾਹਰ ਨਾ ਝੰਬ ਕੇ ਆਈ, ਮੈਂ ਕਿਹਾ ਉਹ ਰਸੋਈ ਚ ਫਿਰਦੀ ਸੀ ਹਰਪ੍ਰੀਤ।
ਕਿੱਥੇ ਸੀ ਮੈਂ ਰਸੋਈ ਚ? ਮੈਂ ਤੈਨੂੰ ਦੱਸ ਕੇ ਤਾਂ ਗਈ ਆਂ ਵੀ ਤਾਏ ਕੇ ਘਰੇ ਜਾਨੀ ਆ।
ਮੈਂ ਤਾਂ ਮੇਰਾ ਐਂ ਲੱਗਿਆ ਵੀ ਕਿਤੇ ਤੂੰ ਰਸੋਈ ਚ ਐਵੇਂ ਤਾਂ ਭੁਲੇਖਾ ਪੈ ਗਿਆ ਮੈਨੂੰ, ਤੇਰੀ ਆਵਾਜ਼ ਨਹੀਂ ਸੁਣੀ ਕਹਿੰਦੀ ਦੀ।
ਆਹੋ, ਮੇਰੀ ਆਵਾਜ਼ ਤਾਂ ਤੈਨੂੰ ਸੁਣਨੋਂ ਹਟ ਜਾਂਦੀ ਜੇ ਤੈਨੂੰ ਮੈਂ ਦੱਸ ਕੇ ਨਹੀਂ, ਮੈਂ ਬਾਹਰ ਨੂੰ ਜਾਨੀ ਆ।
ਨਾ ਫੇਰ ਭਾਈ ਮੈਂ ਤਾਂ ਖਿਆਲ ਨਹੀਂ ਕਰਿਆ ਤੇਰੇ ਆਖੀ ਗੱਲ ਦਾ, ਮੈਂ ਤਾਂ ਤੈਨੂੰ ਆਈ ਹੋ ਗਿਆ, ਮੈਂ ਕਿ ਤੂੰ ਕੰਮ ਕਰੀ ਜਾਂਦੀ ਆ ਰਸੋਈ ਚ।
ਹਾਂ, ਅੱਛਾ ਅੱਛਾ, ਰਸੋਈ ਦਾ ਬਾਹਰ ਤਾਂ ਬੇਬੇ ਅੜਿਆ ਪਿਆ ਸੀ, ਬਾਹਰ ਅੜੇ ਚ ਮੈਂ ਕਿੱਥੋਂ ਦੀ ਵੜ ਗਈ? ਮੈਂ ਟਾਕੀ ਵਿੱਚ ਦੀ ਵੜ ਗਈ।
ਫਿਰ ਮੈਂ ਨਹੀਂ ਭਾਈ ਮੈਂ ਤਾਂ ਖਿਆਲ ਨਹੀਂ ਕਰਿਆ ਤੇਰੀ ਗੱਲ ਦਾ, ਮੈਂ ਤਾਂ ਬਸ ਫੇਰ ਆਈ ਬਸ ਨਾ ਉੱਠ ਕੇ ਤੁਰ ਗਈ, ਉੱਠ ਕੇ ਤੁਰ ਗਈ ਮੈਂ ਤਾਂ।
ਖਿਆਲ ਤਾਂ ਤੂੰ ਕਰਦ ਕੋਈ ਨਹੀਂ ਹੁੰਦੀ, ਕਦੇ ਵੀ ਨਹੀਂ ਖਿਆਲ ਕਰਿਆ। ਮੇਰਾ ਤਾਂ ਨਹੀਂ ਖਿਆਲ ਕਰਦੀ, ਧੀਆਂ ਦੀ ਗੱਲ ਦਾ ਜ਼ਰੂਰ ਖਿਆਲ ਕਰ ਲੈਣੀ ਹੈ ਜੋ ਧੀਆਂ ਕਹਿ ਦੇਣ।
ਭਾਈ ਧੀਆਂ ਦੀ ਗੱਲ ਦਾ ਮੈਂ ਕੀ ਖਿਆਲ ਕਰ ਲੈਨੀ ਆ, ਕੋਈ ਖਿਆਲ ਨਹੀਂ ਕਰਦੀ ਮੈਂ ਤਾਂ, ਕੋਈ ਧੀਆਂ ਦੀ ਗੱਲ ਦਾ ਨਹੀਂ ਖਿਆਲ ਕਰਦੀ।
ਹਾਂ, ਚੱਲ ਭਈ ਆ ਜਾ, ਐਂ ਕਰ ਸੰਨੀ ਪਵਾ ਦੇ ਮੇਰੇ ਨਾਲ। ਹੁਣ ਕਿੱਧਰ ਜਾਨੀ ਐ ਤੂੰ?
ਸੰਨੀ ਤਾਂ ਬਸ ਭਾਈ ਮੈਂ ਤਾਂ ਇੱਥੇ ਹੁਣ ਬਈ ਨਹੀਂ ਆ, ਮੈਂ ਤਾਂ ਹੁਣ ਆਈ ਆ ਦੇਖ ਬਾਹਰੋਂ, ਹੁਣ ਇੱਥੇ ਮੈਂ ਦਮ ਲੈ ਲਾਂ ਦੋ ਮਿੰਟ।
ਆਓ ਭਾਈ, ਮੈਂ ਪਾ ਲੈਣੀ ਆ ਤੂੜੀ, ਹੁਣ ਤੈਨੂੰ ਗਰਦ ਚੜੂਗੀ। ਪਹਿਲਾਂ ਤੈਨੂੰ ਗਰਦ ਨਹੀਂ ਚੜੀ ਜਦੋਂ ਤੂੰ ਗਲੀਆਂ 'ਚ ਫਿਰਦੀ ਸੀ।
ਹੋ ਹੋਰ ਭਾਈ ਫਿਰ ਮੈਨੂੰ ਪਤਾ ਫੱਕ ਚੜ ਜਾਂਦੀ ਹੈ, ਫਿਰ ਮੈਂ ਐਵੇਂ ਗੋਲੀਆਂ ਲੈਂਦੀ ਫਿਰਦੀ ਆ, ਜੇ ਤੂੰ ਕੱਲੀ ਨੀਰਾ ਪਾ ਲੈ ਤਾਂ ਲੋਟ ਹੈ।
ਪਾ ਲੈਣੀ ਆ, ਮੈਂ ਤਾਂ ਕੱਲੂ ਹੀ ਪਾਉਂਗੀ, ਹੋਰ ਕਹਿ ਤੂੰ ਮੇਰੇ ਨਾਲ ਪਵਾਉਣੀ ਐ? ਉਹ ਤਾਂ ਹੈ ਨਹੀਂਗਾ, ਗਿਆ ਹੋਇਆਗਾ, ਕਰ ਲੈਣੀ ਆ ਆਪ ਹੀ।
ਚੱਲ ਕੇਰਾਂ ਤਾਂ ਮੈਂ ਗੱਪ ਛੜੱਪ ਮਾਰਤਾ ਹਰਪ੍ਰੀਤ ਕੋਲੇ, ਕੇਰਾਂ ਤਾਂ ਮੈਂ ਆਪਦੀ ਜਾਨ ਬਚਾਈ, ਐਨੇ ਦੇਖੀ ਜਾਊਗੀ, ਐਨੇ ਜੇ ਹੁਣ ਕੁੜੀਆਂ ਆ ਜਾਣ ਤਾਂ ਲੋਟ ਹੈ, ਚੱਲ ਆਪਦਾ ਕੇਰਾ ਲੀੜਾ ਕੱਪੜਾ ਲੈ ਜਾਣ, ਐਨੇ ਦੇਖੀ ਜਾਊਗੀ। ਉਹ ਤਾਂ ਕੇਰਾ ਹੁਣ ਨੀਰਾ ਪਾਉਣ ਗਈ, ਮੈਂ ਤਾਂ ਉਹਦਾ ਮੰਜਾ ਲੈ ਕੇ ਜਾਨੀ ਆ ਬਾਹਰ ਅੱਗੇ, ਉੱਥੇ ਬਹਿਣੀ ਹੈਗੀ, ਇੱਥੇ ਬਹਿ ਜੂੰਗੀ। ਚੱਲ ਇਧਰੋਂ ਕੁੜੀਆਂ ਆ ਜਾਣਗੀਆਂ, ਐਨੇ ਚੱਲ ਦੇਖੀ ਜਾਊਗੀ। ਕੇਰਾ ਮੈਂ ਕਿਹੜਾ ਦੱਸਣਾਗਾ ਵੀ ਮੈਂ ਫੋਨ ਕਰਕੇ ਸੱਦੀਆਂ ਨੇ ਉਹਨਾਂ ਦਾ ਵੀ। ਮੈਂ ਤਾਂ ਆਖਿਆ ਉਹਨਾਂ ਨੂੰ ਵੀ, ਕੁੜੀਆਂ ਨੂੰ ਵੀ, ਮੈਂ ਕਿਹਾ ਦੱਸਿਓ ਨਾ ਵੀ ਬੇਬੇ ਨੇ ਫੋਨ ਕਰਿਆਗਾ। ਮੈਂ ਕਹਿ ਦੋ ਭਾਈ ਅਸੀਂ ਤਾਂ ਊਂ ਹੀ ਆਈਆਂ ਗੀਆਂ ਮਿਲਣ, ਨਾ ਹੀ ਮੈਂ ਗੱਲ ਕਰਾਂ ਨਾ ਹੀ ਲਹੋ ਕਰੇ ਗੱਲ, ਕੁੜੀਆਂ ਕ- ਗੱਲ ਕਰਨ, ਰਾਜਵੀਰ ਵੀ ਨਹੀਂ ਗੱਲ ਕਰਦੀ। ਚੱਲ ਹਾਂ ਬਸ ਹੁਣ ਆ ਜਾਣਗੀਆਂ, ਚੱਲ ਦੇਖੀ ਜੋ ਹੁਣ ਲੀੜਾ ਕੱਪੜਾ ਦਵਾ ਦੂੰਗੀ। ਚੱਲ ਵਧੀਆ ਮੈਨੂੰ ਪੈਨਸ਼ਨ ਮਿਲੀ ਹੈਗੀ, ਤੇਰਾ ਤਾਂ ਮੈਂ ਗੱਪ ਮਾਰਤਾ ਵੀ ਭਾਈ ਛੁੱਟੀ ਅੱਜ।
ਲੈ ਚੱਲ ਅਮ, ਸੀਮਾ ਚੱਲ ਗਏ ਜਰਕ ਦੇਣੇ, ਬੇਬੇ ਤਾਂ ਵਿਚਾਰੀ ਡਿੱਕੀ ਜਾਂਦੀ ਹੋਣੀ ਆ।
ਹੋਰ ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ ਤਾਂ।
ਟਾਈਮ ਤਾਂ ਹੁਣ ਭਾਈ ਲੱਗ ਹੀ ਜਾਂਦਾ ਬੱਸਾਂ ਤੇ, ਤਾਂ ਹੁਣ ਬੰਦਾ ਆਉਂਦਾ ਹੀ ਆਊਗਾ ਹੌਲੀ ਹੌਲੀ। ਆ ਬੈਠੀ ਹੈ ਬੇਬੇ ਤਾਂ, ਸ਼ੁਕਰ ਆ ਮੂਹਰੀ ਬੈਠੀ ਹੈ, ਵਿਚਾਰੀ ਚੁੱਪ ਜੀ ਕਰੀ ਬੈਠੀ ਹੈ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੈ?
ਲੈ ਤੂੰ ਫੋਨ ਕੀਤਾ ਤੇ ਅਸੀਂ ਤਾਂ ਆ ਗਈਆਂ।
ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾਓ।
ਹੋਰ ਕਿਵੇਂ ਆ ਬੇਬੇ?
ਠੀਕ ਹੈ ਠੀਕ ਹੈ ਪੁੱਤ। ਤੇ ਮੈਂ ਤਾਂ ਤੁਹਾਨੂੰ ਚੋਰੀਆਂ ਫੋਨ ਲਾਇਆ ਸੀ ਭਾਈ ਹਰਪ੍ਰੀਤ ਤੋਂ, ਕਿਤੇ ਦੱਸ ਨਾ ਦਿਓ ਚੰਗਾ ਵੀ ਬੇਬੇ ਨੇ ਪੇਛਣ ਫੜ ਲਿਆਂਦੀ।
ਅੱਛਾ ਬੇਬੇ ਦੱਸਣਾ ਨਹੀਂ ਹੈਗਾ ਹਰਪ੍ਰੀਤ ਕੋਲੇ?
ਨਾ ਦੱਸਣਾ ਨਹੀਂ ਭਾਈ, ਮੈਂ ਤਾਂ ਪੁੱਛ ਕੇ ਹਟੀ ਆ ਪਹਿਲਾਂ, ਕਹਿੰਦੀ ਤੂੰ ਕਿੱਧਰੋਂ ਆਈ ਐ, ਤੇ ਮੈਂ ਲਈ ਤਾਂ ਪੇਛਣੀ ਦੇ ਕਢਾ ਕੇ ਤਾਂ ਮੈਂ ਤਾਂ ਰੱਖ ਗਈ ਆਪਦੀ ਲੁਕੋ ਕੇ। ਤੇ ਮੈਂ ਤਾਂ ਹੁਣ ਦੇਖ ਇੱਧਰ ਗਈ ਸੀ, ਤੇ ਮੈਂ ਕਿਹਾ ਮੈਂ ਤਾਂ ਪਤਾ ਲੈਣ ਗਈ ਸੀ ਭਾਈ ਤੋਂ, ਮੈਂ ਕਿਹਾ ਪੇਛਣ ਦਾ ਵੀ ਮੈਂ ਕਢਾ ਲਿਆ, ਮੈਂ ਕਿਹਾ ਛੁੱਟੀ ਆ, ਮੈਂ ਤਾਂ ਛੁੱਟੀ ਦਾ ਗੱਪ ਮਾਰਿਆ ਅੱਜ।
ਅੱਛਾ। ਨਾ ਬੇਬੇ ਮੋੜ ਵਾਲੇ ਆ ਰਹੇ ਨੇ ਕਿ?
ਆ ਰਹੇ ਨੇ ਭਾਈ ਮੌੜਾਂ ਵਾਲੇ ਹੋਰ ਅੱਜ।
ਤੇ ਫਿਰ ਆਪਾਂ ਐਂ ਕਰ ਦਈਆਂ, ਹਰਪ੍ਰੀਤ ਵੀ ਨਾ ਕਿਤੇ ਦੇਖਦੀ ਹੋਵੇ ਤੇ ਆਪਾਂ ਬਾਹਰ ਦੀ ਬਾਹਰ ਹੀ ਟੱਪ ਚੱਲਦੀਆਂ, ਜੇ ਉਹਨੂੰ ਪਤਾ ਲੱਗ ਗਿਆ ਤਾਂ ਮੈਂ ਐਂ ਕਹਿ ਦੂੰ ਕਿ ਮੈਂ ਵੀ ਤੁਹਾਡੇ ਨਾਲ ਚੱਲਦੀ ਆ।
ਹੋਰ ਕੀ ਪਤਾ ਭਾਈ ਉਹਦਾ, ਤੇ ਮੈਂ ਫਿਰ ਚੱਕ ਕੇ ਲਿਆਉਣੀਆਂ ਪੈਸੇ, ਤੁਸੀਂ ਇੱਥੇ ਬਹਿ ਜਾਓ,
ਚੱਲ ਚੰਗਾ ਬੇਬੇ, ਚੱਕ ਲਿਆ ਜਰਕਦੇ ਨੇ,
ਮੈਂ ਲਿਆਉਣੀ ਆਂਗੀ।
ਹੋਰ ਬਾਗ ਚੱਲਾਂਗਾ ਟਾਈਮ ਨਾਲ।
ਕਿੰਨੀ ਵਧੀਆ ਹੈ ਨਾ ਬੇਬੇ ਆਪਣੀ ਭੈਣੇ।
ਵਧੀਆ ਤਾਂ ਹੈਗੀ ਆ, ਉਹੀ ਗੱਲ ਧੀਆਂ ਮਾਰੀ ਸਭ ਕੁਝ ਕਰਦੀ ਐ ਵਿਚਾਰੀ, ਪਰਦੇ ਛੱਡਦੇ ਵੀ ਰੱਖਦੀ ਐ, ਪੈਸੇ ਵੀ ਲੁਕੋ ਕੇ ਰੱਖਦੀ ਐ।
ਹਾਂ ਸਹੀ ਗੱਲ ਆ।
ਚੱਲ ਕੋਈ ਨੀ, ਆਪਾਂ ਐਂ ਕਰਦੀਆਂ ਤੇ ਬੇਬੇ ਆਪਾਂ ਨੂੰ ਜਾਂਦੀ ਆ ਸੂਟ ਦਵਾਉਣ ਤੇ ਆਪਾਂ ਲੈ ਆਉਣੀਆਂ ਜਾ ਕੇ ਜਰਕਦੇ ਨੇ, ਫੇਰ ਹੀ ਘਰੇ ਆਵਾਂਗਾ।
ਹੋਰ ਹੁਣ ਕਿ ਛੇਤੀ ਆ ਜਾ, ਮੁੜ ਕੇ ਹਰਪ੍ਰੀਤ ਆ ਜਾਊਗੀ।
ਆਹੋ ਜੇ ਹਰਪ੍ਰੀਤ ਪੁੱਛਣ ਵੀ ਲੱਗੀ ਨਾ, ਮੈਂ ਤੈਨੂੰ ਸਮਝਾਉਣੀ ਆ ਗੱਲ। ਜੇ ਪੁੱਛਣ ਵੀ ਲੱਗੀ ਹਰਪ੍ਰੀਤ ਵੀ ਸੂਟ ਕਿੱਥੋਂ ਲੈ ਕੇ ਆਈਆਂ, ਤੂੰ ਐਂ ਕਹਿ ਦੀ ਅਸੀਂ ਤਾਂ ਮਾਨਸਾ ਗਈਆਂ ਸੀ ਉੱਥੋਂ ਲੈ ਕੇ ਆਈਆਂ ਤੇ ਵੀ ਇੱਧਰ ਬੇਬੇ ਨੂੰ ਮਿਲਣ ਆ ਗਈਆਂ।
ਚੰਗਾ ਠੀਕ ਹੈ।
ਲੈ ਤੇਰਾ ਜਰਕ ਦੇਣੇ ਲਾ ਕੇ ਪੈਸੇ ਲੈ ਕੇ ਤੇ ਤੇਰਾ ਜਰਕ ਦੇਣੇ ਜਾਵਾਂ ਕੁੜੀਆਂ ਨੂੰ ਲੈ ਕੇ ਡੀਪੂ ਚ। ਡੀਪੂ ਵੀ ਮੌਕੇ ਤੇ ਹੀ ਆ ਰਿਹਾ ਅੱਜ। ਦੇਖਾਂ ਹਰਪ੍ਰੀਤ ਤਾਂ ਨਹੀਂ ਸਾਹਮਣੇ ਕਿਤੇ, ਨਾ ਹੈ ਹੀ ਨਹੀਂ। ਆ ਜਾਓ ਭਾਈ ਤੇਰਾ ਕਿਤੇ ਹਰਪ੍ਰੀਤ ਨਾ ਆ ਜਾਏ, ਐ ਨਹੀਂ ਪਤਾ ਅੱਛਾ ਤੁਹਾਡੇ ਨਾਲ ਲੜਾਈਆਂ ਕਰਨ ਲੱਗ ਜੇ, ਤੁਹਾਨੂੰ ਪਤਾ ਨਹੀਂ
ਲੈ ਚੱਲ ਬੇਬੇ, ਉਹ ਤਾਂ ਅੰਦਰ ਅੰਦਰ ਬੈਠੀ ਐ ਮੈਨੂੰ ਲੱਗਦਾ। ਚੱਲ ਇੱਧਰ ਦੀ ਚੱਲ ਬੇਬੇ, ਇੱਧਰ ਕਿੱਧਰ ਜਾਨੀ ਆ ਤੂੰ?
ਕੁਛ ਕਰ ਆਏ ਚੱਲੀਏ।
ਹਾਂ ਐਂ ਚੱਲਾਂਗੇ ਆਪਾਂ ਤਾਂ।
ਚੰਗਾ ਚੱਲ ਫਿਰ,
ਲੈ ਬੇਬੇ ਹਰਪ੍ਰੀਤ ਨਾ ਦੇਖ ਲੈ ਕਿਤੇ।
ਚੱਲ ਭਾਈ ਐਂ ਤਾਂ ਦੇਖ ਲੂਗੀ ਫਿਰ, ਮੈਂ ਕਿਹੜਾ ਕੋਈ ਉਹਨਾਂ ਦੀ ਕਮਾਈ ਦੇ ਪੈਸੇ ਦਿੰਨੀ ਆ, ਮੇਰੀਆਂ ਮੇਰੀਆਂ ਪੇਛਣਾਂ ਨੇ ਮੈਂ ਦੇਣੇ ਆ।
ਧੀਆਂ ਨੂੰ ਸਭ ਹੀ ਦਿੰਦਾ ਬੇਬੇ, ਆਪਣੀ ਬਹੂ ਤਾਂ ਲੈਦੀ ਹੈਗੀ, ਇਹਨੂੰ ਤਾਂ ਲੈਦੀ ਗੁੱਸੇ ਆਉਂਦੇ ਆ।
ਹਾਂ ਇਹ ਤਾਂ ਥੋੜੀ ਜਿਹੀ ਜ਼ਿਆਦੇ ਕਲੇਸ਼ਣ ਜ਼ਿਆਦੇ ਆ ਥੋੜੀ ਜਿਹੀ, ਉਹੀ ਦੇਣ ਨੂੰ ਥੋੜਾ ਜਿਹਾ ਇਹਦਾ ਬਸ ਆਪਦਾ ਮਨ ਹੀ ਨਹੀਂ ਉਹ ਹੁੰਦਾ।
ਆਹੋ ਉਹੀ ਕਲੇ ਮਾਜਨਾ ਵਾਲਾ ਮਾੜਾ ਬੇਬੇ ਦਾ।
ਹਾਂ ਮਾੜਾ ਮਾਂਜਣਾ ਆਈ ਨਹੀਂ ਦੇਖਦੀ ਵੀ ਮੇਰੀ ਮਾਂ ਮੈਨੂੰ ਕੀ ਦਿੰਦੀ ਨੀ ਲੀੜੇ, ਮੈਨੂੰ ਵੀ ਦਿੰਦੀ ਆ ਲੀੜੇ ਲੀੜਾ ਕੱਪੜਾ।
ਆਹੋ ਆਪਦਾ ਕੌਣ ਯਾਦ ਰੱਖਦਾ।
ਹੈਂ
ਨਾਲੇ ਗੱਲ ਸੁਣ ਬੇਬੇ ਮੇਰੀ, ਅਸੀਂ ਨਾ ਪਸ਼ਮੀਨੇ ਦੇ ਸੂਟ ਲਵਾਂਗਾ ਹਨਾ ਸੀਮਾ?
ਕੋਈ ਨਾ ਪੁੱਤ, ਕਹੇ ਜੇ
ਹਾਂ ਬੇਬੇ ਉਹੀ ਲੈਣੇ।
ਹਾਂ ਸਾਨੂੰ ਪਸ਼ਮੀਨੇ ਦੇ ਸੂਟ ਲੈ ਕੇ ਦੇ ਦੀ।
ਮਰਜ਼ੀ ਲੈ ਲਿਓ, ਕੋਈ ਨਾ। ਚੰਗਾ ਭਾਈ ਆ ਜਾਓ।
ਹੋਣਗੇ ਹੋਣਗੇ ਬੇਬੇ ਮੋੜਾਂ ਵਾਲਿਆਂ ਕੋਲੇ?
ਹਾਂ ਹਾਂ ਹੈਗੇ ਆ ਭਾਈ ਇਹਨਾਂ ਕੋਲ ਬੜੇ ਸੋਹਣੇ ਮੋਟੇ ਲੀੜੇ ਹੁੰਦੇ ਨੇ।
ਅੱਛਾ ਚੱਲ ਫੇਰ ਤਾਂ ਵਧੀਆ। ਚੱਲ ਮੈਂ ਕੀ ਆ ਮੰਡੀ ਚੋਂ ਮਿਲਦੇ ਹੋਣ।
ਨਹੀਂ ਨਹੀਂ ਇਹਨਾਂ ਕੋਲੇ ਹੁੰਦੇ ਨੇ ਭਾਈ ਇੱਥੇ।
ਬੇਬੇ ਵੀ ਦੇ ਲਾ ਬਾਹਲੀ ਚਲਾਕ ਹੁੰਦੀ ਜਾਂਦੀ ਏ। ਆਹ ਤਾਏ ਦੀ ਨੂੰਹ ਨੇ ਮੈਨੂੰ ਦੱਸਿਆ ਫੋਨ ਕਰਕੇ ਵੀ ਭਾਈ ਚਾਚੀ ਸਾਡੇ ਘਰੇ ਫੋਨ ਲਵਾ ਕੇ ਗਈ ਸੀ ਰਾਜਵੀਰ ਨੂੰ ਤੇ ਸੀਮਾ ਨੂੰ, ਵੀ ਅੱਜ ਉਹਨਾਂ ਨੂੰ ਆਉਣ ਨੂੰ ਕਿਹਾ ਸੀਗਾ, ਤੇ ਨਾ ਬੇਬੇ ਐ ਤੇ ਨਾ ਰਾਜਵੀਰ ਨਾ ਸੀਮਾ ਕੋਈ। ਇਹ ਆਉਂਦੇ ਆਉਂਦੇ ਗਈਆਂ ਕਿੱਧਰ? ਫਿਰ ਉਹ ਤਾਂ ਕਹਿੰਦੀ ਸੀ, ਐਂ ਕਹਿੰਦੀਆਂ ਸੀ ਵੀ ਅਸੀਂ ਬੱਸ ਚੜ ਗਈਆਂ ਆਉਣੀਆਂ ਵਾਂ, ਕਿਤੇ ਬੇਬੇ ਨਾ ਅੱਡੇ ਤੇ ਨਾ ਲੈਣ ਵਗ ਗਈ ਹੋਵੇ ਉਹਨਾਂ ਨੂੰ। ਚੱਲ ਆਪੇ ਆ ਜਾਣਗੀਆਂ, ਆਉਣਗੀਆਂ ਤੇ ਘਰੀ ਮੰਜਾ ਦੇ ਲਾ ਫੇਰ ਬਾਹਰ ਗਏ ਸਿੱਟ ਗਈ। ਬੇਬੇ ਦੇ ਆਹੀ ਕੰਮ, ਮੰਜਾ ਚੱਕਿਆ ਬਾਹਰ ਗਏ ਸਿੱਟ ਗਈ, ਬਾਹਰ ਖੁੱਲੇ ਛੱਡ ਗਈ, ਕੋਈ ਪਰਵਾਹ ਨਹੀਂ। ਆਉਂਦੀਆਂ ਕਿਵੇਂ ਆ ਕੁੜੀਆਂ, ਲੈਣ ਕੀ ਆਉਂਦੀਆਂ ਦੋਨੇ? ਕੀ ਕੰਮ ਖੜਾ ਉਹਨਾਂ ਦਾ? ਜੇ ਫੋਨ ਹੀ ਆਉਣਾ ਸੀ ਘਰੇ ਲਾ ਲੈਂਦੀਆਂ, ਘਰ ਵਾਲੇ ਫੋਨ ਤੇ ਗੱਲ ਕਰ ਲੈਂਦੀਆਂ। ਫਿਰ ਤਾਂ ਐ ਸੀ ਵੀ ਹਰਪ੍ਰੀਤ ਨੂੰ ਪਤਾ ਲੱਗ ਜੂ ਇਹ ਆਉਂਦੀਆਂ। ਖਬਰ ਦੋਨੇ ਤਿੰਨੇ ਮਾਵਾਂ ਧੀਆਂ ਕੀ ਕਰਨਗੀਆਂ, ਕਾਹਤੋਂ ਆਉਂਦੀਆਂ ਉਹ। ਕੋਈ ਨਹੀਂ, ਆਈਆਂ ਤੋਂ ਪਤਾ ਤਾਂ ਲੱਗ ਹੀ ਜਾਊ। ਇੱਕ ਤਾਂ ਆਪ ਹੈ ਨਹੀਂ ਉਹ ਘਰੇ, ਉੱਤੋਂ ਲੈ ਬੇਬੇ ਉਹੀ ਗੱਲ, ਕਦੇ ਚਾਚੇ ਕੇ ਘਰੇ ਵਾਗੀ, ਕਦੇ ਤਾਏ ਕੇ ਘਰੇ ਵਾਗੀ, ਬੇਬੇ ਐਂ ਤੁਰੀ ਫਿਰਦੀ ਏ। ਕੋਈ ਨਹੀਂ, ਮੈਂ ਮੰਜਾ ਅੰਦਰ ਹੀ ਲੈ ਜਾਂਦੀ ਆ ਚੱਕ ਕੇ, ਜੇ ਆਉਣਗੀਆਂ ਤਾਂ ਘਰੇ ਆਉਣਗੀਆਂ ਨਾ, ਮੈਨੂੰ ਵੀ ਪਤਾ ਲੱਗ ਜੂ ਵੀ ਕਰਨ ਕੀ ਆਉਂਦੀਆਂ ਇਹ। ਇੱਥੇ ਹੀ ਮੰਜਾ ਢਾ ਦਾਨੀ ਆ ਮੈਂ ਤਾਂ, ਐਂ ਕਰਦੀ ਆ ਅੰਦਰ ਵਗ ਜਾਂਦੀ ਹਾਂ ਕਮਰੇ 'ਚ। ਕੋਈ ਨਹੀਂ, ਇਹਨਾਂ ਦਾ ਪਤਾ ਲੱਗ ਜੂ ਵੀ ਇਹ ਗੱਲਾਂ ਕੀ ਕਰਦੀਆਂ ਇੱਥੇ ਬਹਿ ਕੇ ਮਾਵਾਂ ਧੀਆਂ। ਬੈਠਣਗੀਆਂ ਤਾਂ ਇੱਥੇ ਹੀ ਮਾਂ ਦੀ ਬੈਠਕ ਦੇ ਮੂਹਰੇ ਆ ਕੇ ਬਹਿੰਦੀਆਂ, ਇਹਨਾਂ ਨੇ ਕਿਹੜਾ ਅੰਦਰ ਜਾਣਾ ਹੁੰਦਾ। ਮੇਰੀ ਤਾਂ ਖੈਰ ਸੁੱਖ ਪੁੱਛਣੀ ਨਹੀਂ, ਮਾਂ ਕੋਲ ਹੀ ਖੜਦੀਆਂ ਆ ਕੇ, ਨਾ ਮੈਨੂੰ ਪਤਾ ਲੱਗ ਜੂ।
ਵਧੀਆ ਕੀਤਾ ਭੈਣੇ, ਦੋ ਦੋ ਸੂਟ ਦਵਾ ਲਈ ਬੇਬੇ।
ਹੋਰ ਬੇਬੇ ਨੇ ਤਾਂ ਵਧੀਆ ਕੀਤਾ ਬੇਬੇ, ਹੁਣ ਤਾਂ ਨਾ ਸਾਨੂੰ ਚਾਰ ਪੰਜ ਮਹੀਨੇ ਲੋੜ ਨਹੀਂ ਹੈਗੀ ਸੂਟਾਂ ਦੀ।
ਚਲ ਕੋਈ ਨਾ ਭਾਈ, ਚਾਰ ਪੰਜ ਮਹੀਨੇ ਕਿਉਂ ਨਹੀਂ ਲੋੜ, ਕੋਈ ਨਾ, ਤੁਹਾਡੇ ਕਰਮ ਤੁਹਾਡੇ ਨਾਲ ਹੈਗੇ। ਧੀਆਂ ਦਾ ਦਿੱਤਾ ਤਾਂ ਉਹੀ ਗੱਲ ਮੰਗੂ ਹਰਾ ਦਰਗਾਹ 'ਚ।
ਸਹੀ ਗੱਲ ਆ ਬੇਬੇ ਤੇਰੀ, ਨਾਲੇ ਹੁਣ ਅਸੀਂ ਵੀ ਜੇ ਤੈਥੋਂ ਨਾ ਮੰਗਾਂਗਾ ਤਾਂ ਹੋਰ ਕੀ ਤੋਂ ਮੰਗਾਂਗਾ।
ਧੀਆਂ ਨੂੰ ਤਾਂ ਭਾਈ ਮਾਵਾਂ ਤਾਂ ਦਿੰਦੀਆਂ ਹੀ ਆਈਆਂ ਨੇ।
ਸੱਸਾਂ ਤੇ ਤਾਂ ਜ਼ੋਰ ਨਹੀਂ ਚੱਲਦਾ, ਮਾਮਾ ਤੱਕ ਹੀ ਜ਼ੋਰ ਹੁੰਦਾ।
ਫਿਰ ਉਹੀ ਤਾਂ ਗੱਲ ਆ ਭਾਈ, ਧੀਆਂ ਤਾਂ ਉਹੀ ਗੱਲ ਮੰਗੂ ਰੋ
ਉਹ ਐਂ ਕਹਿਣ ਨੂੰ ਕੀ ਕਹਿਣਾ ਬੇਬੇ, ਇਹਨਾਂ ਕੋਲ ਸੂਟ ਬਲਈ ਸੋਹਣੇ ਨੇ ਹਨਾ।
ਨਾ ਸੋਹਣੇ ਨੇ ਭਾਈ, ਇਹਨਾਂ ਕੋਲ ਤਾਂ ਕੱਪੜਾ ਬਾਹਲਾ ਸੋਹਣਾ ਹੁੰਦਾ ਤੇ ਨਾਲੇ ਹੰਡਦਾ ਬਾਹਲਾ ਸੋਹਣਾ ਗਾ।
ਆਏ ਤਾਂ ਬੇਬੇ ਵਿਚਾਰੇ ਚੱਲ ਰਹੇ ਹੰਡ ਦਾ ਬਾਹਲਾ ਤੇ ਨਾਲੇ ਬੇਬੇ ਰੇਟ ਵੀ ਘਟਾ ਲੈਂਦੇ ਨੇ।
ਹਾਂ, ਰੇਟ ਘਟਾ ਦਿੰਦੇ ਨੇ ਭਾਈ, ਜੇ ਇੱਕ ਵੇਲੇ ਆਪਾਂ ਦਸ ਹਜ਼ਾਰ ਲਿਆਉਣਾ ਹੋਵੇ ਦੇ ਦਿੰਦੇ ਨੇ ਦਸ ਹਜ਼ਾਰ ਵੀ।
ਨਾ ਬੇਬੇ ਗੱਲ ਤਾਂ ਸੁਣ, ਤੇ ਹਰਪ੍ਰੀਤ ਨੂੰ ਕੀ ਕਹਾਂਗੇ?
ਤੂੰ ਐ ਕਹਦੀ ਤਾਂ ਧਾਰ ਲਿਆਂਦਾ ਗਾ ਜਾਂ ਤਾਂ
ਨਾ ਐਂ ਕਹਿ ਦਾਂਗਾ ਅਸੀਂ ਤਾਂ ਮੰਡੀ ਤੋਂ ਲੈ ਕੇ ਆਈਆਂ, ਵੀ ਮਾਨਸਾ ਤੋਂ ਲੈ ਕੇ ਆਈਆਂ ਅਸੀਂ ਤਾਂ, ਉਹ
ਮਾਨਸਾ ਤੋਂ ਲਿਆਂਦਾ ਐ ਕਹਿ ਦਾਂਗੀਆਂ।
ਕਿਆ?
ਬੇਬੇ ਨੂੰ ਮਿਲਣ ਆ ਗਈਆਂ ਇੱਥੇ।
ਹਾਂ, ਇਸ ਤਾਂ ਭਾਈ ਆਉਂਦੀਆਂ ਆਉਂਦੀਆਂ ਉੱਤਰ ਗਈਆਂ ਐਂ ਕਹਿੰਦੀਆਂ ਉਹ।
ਹਾਂ ਚੱਲ ਹਾਂ ਇਹ ਕਹਿ ਦਾਂਗਾ ਹਰਪ੍ਰੀਤ ਨੂੰ।
ਹਾਂ, ਵੀ ਇਸ ਤਾਂ ਭਾਈ ਉੱਥੋਂ ਹੀ ਲਿਆਈਆਂ ਗਈਆਂ ਮਾਨਸਾ ਤੋਂ।
ਚੱਲ ਆ ਜਾ ਬੇਬੇ, ਹੁਣ ਤਾਂ ਗਾਂ ਹੀ ਵਗ ਚੱਲਦੇ ਆ,
ਹਾਂ ਚੱਲ ਭਾਈ,
ਇੱਥੇ ਬਹਿ ਜਾਂਦੇ ਆ। ਹਾਏ ਤਾਂ ਹੈ ਨਹੀਂ ਹਰਪ੍ਰੀਤ,
ਮੰਜਾ ਡਿਹਾ ਪਿਆ ਭਾਈ, ਬਹਿ ਜਾਓ ਬਹਿ ਜਾਓ ਇੱਥੇ
ਦੀਦੀ ਤਾਂ ਹੈ ਨਹੀਂ ਕਿਤੇ। ਲੱਸੀ ਮਾਂ ਵੀ ਇੱਕ ਥਾਂ ਰੱਖ ਲੈ ਕੱਪੜੇ ਜੇ,
ਇੱਥੇ ਹੀ ਰੱਖ ਲਓ ਭਾਈ।
ਇੱਧਰ ਬਹਿ ਜਾ ਤੂੰ।
ਕੋਈ ਕੰਮ ਕਰਦੀ ਹੋਊਗੀ ਹਰਪ੍ਰੀਤ ਤਾਂ।
ਕਰਦੀ ਹੋਣੀ ਆ ਕੀ ਬੇਬੇ, ਟੀਵੀ ਦੇਖੀ ਜਾਂਦੀ ਹੋਣੀ ਆ ਅੰਦਰ ਪਈ।
ਮੈਂ ਦੇਖ ਲਾਂ ਜਮਾਂ ਨੀ ਖਿਆਲ ਕਰਦੀ।
ਨਾ ਬੇਬੇ ਆ ਮੰਜਾ ਕੌਣ ਲਿਆ ਅੰਦਰ ਜਾ ਕੇ?
ਪਤਾ ਹੀ ਨਹੀਂ ਭਾਈ ਕੌਣ ਲਿਆਇਆ ਦਾ। ਹਰ- ਹਰਪ੍ਰੀਤ ਹੀ ਲਿਆਈ ਹੋਊਗੀ, ਨਾਲੇ ਐਂ ਕਹਿੰਦੀ ਹੋਊਗੀ ਵੀ ਤੂੰ ਬਾਹਰ ਗਏ ਬੈਠੀ ਸੀ ਕਿੱਧਰ ਭੱਗ ਗਈ, ਤੇ ਨਾਲੇ ਐਂ ਪਤਾ ਮੈਨੂੰ ਪੁੱਛਣ ਬਾਈ ਜੀ।
ਹਰਪ੍ਰੀਤ ਲਿਆਈ ਹੋਣੀ ਆ। ਹਾਂ ਤੂੰ ਐਂ ਕਹਿੰਦੀ ਤਾਂ ਮੈਨੂੰ ਤਾਂ ਤੇਰੇ ਤਾਏ ਕੇ ਘਰੇ ਫੋਨ ਕੀਤਾ ਸੀ ਕੁੜੀਆਂ ਨੇ, ਮੈਂ ਤਾਂ ਇਹਨਾਂ ਨੂੰ ਅੱਡੇ ਤੇ ਲੈਣ ਵਗ ਗਈ ਸੀ।
ਹਾਂ ਚੱਲ ਫਿਰ ਐਂ ਕਹਿ ਦੂੰ ਭਾਈ, ਹੋਰ ਕੀ ਆ ਫਿਰ ਹੁਣ।
ਆਏਂ ਕਹਿੰਦੀ ਬੇਬੇ, ਹੋਰ ਕੀ ਹੈ ਫਿਰ।
ਬਾਲੀਆਂ ਉਹ ਲੈਂਦੀ ਆ ਗੱਲਾਂ ਦੀਆਂ ਵਿੜਕਾਂ, ਆਈ ਨੀ ਵੀ ਬਸ ਇੱਕ ਗੱਲ ਪੁੱਛ ਕੇ ਹਟ ਜੇ, ਗਾਹਾਂ ਦੀ ਗਾਹਾਂ ਗੱਲਾਂ ਛੇੜਦੀ ਐ।
ਲੈ ਹੁਣ ਲੈ ਐਡੀ ਸੁੰਨੀ ਆ, ਇਹਨੂੰ ਆਈ ਨਹੀਂ ਪਤਾ ਲੱਗਦਾ ਵੀ ਘਰੇ ਕੌਣ ਆਇਆ ਬੈਠਾ, ਕੌਣ ਬੋਲੀ ਜਾਂਦਾ, ਵੀ ਬੰਦਾ ਬਾਹਰ ਨਿਕਲ ਕੇ ਤਾਂ ਦੇਖ ਲੈ।
ਨਾ ਭਾਈ ਖਿਆਲ ਨੀ ਕਦੀ ਕਰੋ, ਕਿਹੜਾ ਟੀਵੀ ਲਾ ਕੇ ਬੈਠ ਜਾਂਦੀ ਐ, ਜਮਾਂ ਨੀ ਲੈ ਬਾਹਰ ਕੋਈ ਚੀਜ਼ ਚੱਕ ਕੇ ਭਾਵੇਂ ਕੋਈ ਮਰਜ਼ੀ ਮੁੜ ਜੇ, ਦਾ ਪਤਾ ਲੱਗਦਾ ਹੈਗਾ।
ਲੈ ਭਾਵੇਂ ਇੱਥੋਂ ਕੋਈ ਮਰਜ਼ੀ ਚੀਜ਼ ਚੱਕੀ ਜਾਵੇ। ਇਹ ਤਾਂ ਚੱਲ ਇੰਨਾ ਸ਼ੁਕਰ ਆ ਵੀ ਉਹੀ ਗੱਲ ਬੇਬੇ, ਤੂੰ ਇਹਨਾਂ ਦੇ ਘਰ ਦਾ ਜਿੰਦਾ, ਤੂੰ ਬਾਹਰ ਚ ਬੈਠੀ ਰਹਿੰਦੀ ਆ ਸਾਰਾ ਦਿਨ।
ਮੈਂ ਵੀ ਭਾਈ ਕਿਸੇ ਵੇਲੇ ਕੰਮ ਧੰਦੇ ਵਗ ਜਾਂਦੀ ਆਂਗੀ, ਹਰ ਤਾਂ ਕਈ ਚੀਜ਼ਾਂ ਗਵਾਚ ਗਈਆਂ।
ਚੱਲ ਕੋਈ ਨਾ ਬੇਬੇ, ਚੁੱਪ ਕਰ, ਆ ਆਉਂਦੀ ਐ।
ਬੈਠੀਆਂ ਤਾਂ ਦੇਖ ਕੇ ਮੈਂ ਇਕੱਠੀਆਂ ਹੋਈਆਂ। ਕੋਈ ਨਹੀਂ, ਤੁਹਾਡੀ ਤਾਂ ਮੈਂ ਹੀ ਲੈਣੀ ਆ ਖਬਰ, ਦੇਖਦੀ ਆ ਭਲਾ ਇਹ ਸੱਚ ਬੋਲਦੀਆਂ ਕਿ ਝੂਠ ਬੋਲਦੀਆਂ, ਕਹਿੰਦੀਆਂ ਕੀ ਹੈ ਮੇਰੇ ਕੋਲੇ।
ਲਾ ਆ ਗਈ ਭਾਬੀ ਤਾਂ।
ਸਤਿ ਸ੍ਰੀ ਅਕਾਲ ਬਈ, ਹੋਰ ਠੀਕ ਹੈ ਸੀਮਾ?
ਚੱਲ ਕਿਵੇਂ ਹਰਪ੍ਰੀਤ?
ਵਧੀਆ, ਠੀਕ ਠਾਕ।
ਹੋਰ ਠੀਕ ਰਹਿੰਦੀ ਆ?
ਹਾਂ ਵਧੀਆ ਠੀਕ ਆ। ਤੁਸੀਂ ਕਿਵੇਂ ਕਿੱਧਰੋਂ ਆਏ ਹੋ?
ਅਸੀਂ ਤਾਂ ਨਾ ਭਾਬੀ ਮਾਨਸਾ ਗਈਆਂ ਸੀ ਕੱਪੜੇ ਜੇ ਲੈਣ, ਤੇ ਉੱਥੋਂ ਬੇਬੇ ਨੇ ਫੋਨ ਲਾਤਾ ਤਾਏ ਕੇ ਘਰੋਂ। ਮੈਂ ਇਹਨੂੰ ਆਖਿਆ ਬੇਬੇ ਸਾਨੂੰ ਅੱਡੇ ਤੇ ਲੈਣ ਆਇਆ, ਚੱਲ ਵੀ ਅਸੀਂ ਮਾਨਸਾ ਤੋਂ ਆਉਣੀਆਂ, ਤੇ ਬੇਬੇ ਸਾਨੂੰ
ਚਲਾਕੀਆਂ ਆਈਆਂ, ਮੈਂ ਤੈਨੂੰ ਦੱਸਾਂ ਨਾ, ਜ਼ਿਆਦਾ ਚਲਾਕੀਆਂ ਆਈਆਂ ਨਾ ਕਰ। ਪਹਿਲਾਂ ਮੈਨੂੰ ਬੇਬੇ ਨਾਲ ਗੱਲ ਕਰ ਲੈਣ ਦੇ। ਬੇਬੇ ਮੈਨੂੰ ਐਂ ਦੱਸ, ਤੂੰ ਤਾਏ ਕੇ ਘਰੋਂ ਫੋਨ ਕਾਹਤੋਂ ਲਾ ਕੇ ਆਈ ਸੀ?
ਉਹ ਤਾਂ ਭਾਈ ਮੈਂ ਉਹ ਖੈਰ ਸੁੱਖ ਪੁੱਛਦੀ ਸੀ ਤਾਂ ਲਾਇਆ ਸੀ ਮੈਂ ਤਾਂ।
ਅੱਛਾ, ਤੇ ਕੁੜੀਆਂ ਤੇਰੀਆਂ ਮਾਨਸਾ ਗਈਆਂ ਸੀ।
ਹਾਂ ਇਹ ਮਾਨਸਾ ਗਈਆਂ ਸੀ ਭਾਈ, ਆਉਂਦੀਆਂ ਆਉਂਦੀਆਂ ਇਹ ਕਹਿੰਦੀਆਂ ਚੱਲ ਨਾਲੇ ਅਸੀਂ ਖੈਰ ਸੁੱਖ ਦਾ ਪਤਾ ਲੈ ਜਾਂਗੇ, ਨਾਲੇ ਮਿਲ ਜਾਂਗੇ ਕਿ ਵੀ ਹਰਪ੍ਰੀਤ ਨੂੰ ਤੇ ਕਿ ਬੇਬੇ ਨੂੰ। ਆਉਂਦੀਆਂ ਆਉਂਦੀਆਂ ਉਤਰ ਗਈਆਂ, ਮੈਂ ਹੁਣ ਅੱਡੇ ਤੇ ਲੈਣ ਵਗ ਗਈ ਇਹਨਾਂ ਨੂੰ।
ਅੱਛਾ, ਤੂੰ ਅੱਡੇ ਤੇ ਮੂਹਰੇ ਲੈਣ ਵਾਗੀ, ਤੇ ਜਿਹੜਾ ਤੁਸੀਂ ਆ ਗਲੀ ਪੈ ਕੇ ਡੀਪੂ 'ਚ ਜਾ ਕੇ ਆਈਆਂ, ਉੱਥੇ ਕੀ ਕਰਨ ਗਈਆਂ ਸੀ?
ਹਾਂ ਅਸੀਂ ਕੋਈ ਭਾਈ ਡੀਪੂ ਡੂਪੂ ਚ ਨਹੀਂ ਗਈਆਂ, ਅਸੀਂ ਤਾਂ ਅੱਡੇ ਤੋਂ ਆਈਆਂ ਸਿੱਧੀਆਂ।
ਨਾ ਟੀਪੂ ਚ ਤੈਨੂੰ ਕਿਹਨੇ ਕਹਿਤਾ? ਅਸੀਂ ਤਾਂ ਮਾਨਸਾ ਤੋਂ ਆਈਆਂ।
ਸੋਨੂੰ ਦੱਸਣ ਵਾਲੇ ਨਾ ਵੀਹ ਬੈਠੇ ਸੀ ਡੀਪੂ 'ਚ, ਜਿਹੜੀਆਂ ਨੇ ਮੈਨੂੰ ਫੋਨ ਕਰਤਾ ਵੀ ਤੁਹਾਡੀਆਂ ਦੋਨੇ ਕੁੜੀਆਂ ਤੇ ਤੇਰੀ ਸੱਸ।
ਲੈ ਦੇਖ ਲੈ ਬੇਬੇ, ਇਹ ਤਾਂ ਗੱਪੀ ਵਾਲੇ ਮਾਰਦੀ ਐ।
ਭਾਈ ਗਾਪੀ ਵਾਲੇ ਮਾਰਦੀਆਂ ਨੇ,
ਨਾ ਮੈਨੂੰ ਐਂ ਦੱਸੋ ਫਿਰ, ਜੇ ਤੁਸੀਂ ਡੀਪੂ 'ਚ ਨਹੀਂ ਗਈਆਂ, ਆ ਕੱਪੜੇ ਕਿੱਥੋਂ ਆਏ ਹੈਗੇ?
ਕੱਪੜੇ ਕੁੜੀਆਂ ਲਿਆਈਆਂ ਨੇ ਮਾਨਸਾ ਤੋਂ।
ਅਸੀਂ ਤਾਂ ਮਾਨਸਾ ਤੋਂ ਲੈ ਕੇ ਆਈਆਂ।
ਅੱਛਾ, ਨਾ ਬੇਬੇ ਮੈਨੂੰ ਐਂ ਦੱਸ, ਮੈਨੂੰ ਤਾਂ ਤੂੰ ਐਂ ਕਹਿੰਦੀ ਸੀ ਕਿ ਭਾਈ ਮੇਰੀ ਇੱਕ ਪੈਨਸ਼ਨ ਨਹੀਂ ਆਈ, ਮੈਨੂੰ ਤਾਂ ਕਿ ਪਤਾ ਲੈ ਕੇ ਆਈਆਂ ਛੁੱਟੀ ਹੈ, ਤੇ ਨਹੀਂ ਤੂੰ ਪੈਨਸ਼ਨ ਕਢਵਾ ਲਈ, ਕਿੱਥੇ ਪੈਸੇ ਦੇ?
ਨਾ ਵੀ ਕਿੱਥੋਂ ਕਢਾ ਕੇ ਲਿਆਈਆਂ ਭਾਈ, ਛੁੱਟੀ ਸੀ ਕੱਢੀ ਨਹੀਂ।
ਪੈਸੇ ਫੜਾ ਬੇਬੇ, ਲੈਣੇ ਆ
ਲੈ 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 ਫੜ ਲਾ, ਪੈਸੇ ਕਿਹੜੇ ਹੈਗੇ ਨੇ ਕੱਢ ਲਾ ਲੈ, ਦਿਖਾ ਕੇ ਆਈ ਸੀ ਖਾਤਾ ਲੈ।
ਲੈ ਬੇਬੇ ਕੋਲੇ ਕਿਹੜੇ ਪੈਸੇ ਨੇ ਵਿਚਾਰੀ ਕੋਲੇ?
ਪੈਸੇ ਤਾਂ ਫੇਰ ਹੀ ਹੋਣਗੇ ਜੇ ਬੇਬੇ ਨੇ ਰੱਖੇ ਹੋਣਗੇ। ਬੇਬੇ ਨੇ ਡਾਤਿਆ ਜਿਹੜੇ ਛੂਟ ਜੋ ਦਵਾ ਲਈ ਸਾਨੂੰ।
ਲੈ
ਛੂਟ ਤਾਂ ਭਾਈ ਇਹ
ਮੈਂ ਤੈਨੂੰ ਦੱਸਾਂ ਨਾ,
ਬੇਬੇ ਨੇ ਕਿਹੜੇ ਸੂਟ ਦਵਾਉਣੇ
ਲਿਆਈਆਂ ਨੇ
ਚਲਾਕੀਆਂ ਆਈਆਂ ਛੱਡ ਦੇ ਰਾਜਵੀਰ, ਮੇਰੇ ਕੋਲੇ ਨਾ ਚਲਾਕੀ ਕਰ, ਬੇਬੇ ਮੂਹਰੇ ਚੱਲ ਜੂ।
ਸੀਗੇ?
ਆਈਆਂ ਡੀਪੂ ਚੋਂ, ਡੀਪੂ ਚੋਂ ਤੂੰ ਛੂਟ ਦਵਾ ਕੇ ਲਈਆਂ, ਛੂਟ ਵੀ ਇਹਨਾਂ ਨੂੰ ਦੋ ਦੋ ਦਵਾਏ ਨਾ, ਤੇ ਫਿਰ ਮੇਰੇ ਕਿੱਥੇ ਪਈ?
ਲੈ ਭਾਈ ਇਹ ਕੋਈ ਘਰੋਂ ਖਾਲੀ ਤਾਂ ਨਹੀਂ ਆਈਆਂ, ਤੇ ਘਰੋਂ ਪੈਸੇ ਲੈ ਕੇ ਆਈਆਂ ਨੇ।
ਇਹ ਤਾਂ ਐ ਸਮਝਦੀ ਆ ਵੀ ਰਾਜਵੀਰ ਕਿਤੇ ਖਬਰ ਹੀ ਨੰਗ ਐ, ਉਹੀ ਤੁਰੇ ਫਿਰਦੇ ਨੇ ਸੂਟਾਂ ਨੂੰ।
ਨਾ ਹੋਰ ਗਾਂ ਤੂੰ ਦਾਰੇ ਸ਼ੈਂ ਜੇ ਨੰਗ ਨਹੀਂ, ਜੇ ਦਾਰੇ ਸ਼ੈਂ ਐਡੀ, ਤੇ ਫਿਰ ਬੇਬੇ ਤੋਂ ਲੈ ਕੇ ਆਨੀ ਐ।
ਇਹ ਨੰਗ ਤਾਂ ਤੂੰ ਆ ਜਿਹੜੀ ਬੇਬੇ ਦੀ ਪਿਲਸਣ ਤੇ ਬੈਠੀ ਰਹਿਨੀ ਆ।
ਆਹ ਦੇਖ ਲਾ, ਆ ਪਈ ਐ ਬੁੜੀ ਦੀ ਪੈਨਸ਼ਨ ਕਢਾਈ, ਇਹ ਫਿਰ ਪੈਨਸ਼ਨ ਗਈ ਕਿੱਧਰ ਤਿੰਨ ਮਹੀਨਿਆਂ ਦੀ?
ਨਾ ਫਿਰ ਮੇਰੀ ਗੱਲ ਸੁਣ, ਦਿਖਾਈ ਮਾੜੀ ਜੀ ਪਿਲਸਣ। ਨਾ ਬੇਬੇ ਦੀ ਪਿਲਸਣ ਆ, ਤੂੰ ਕੀ ਟਿੰਡੀਆਂ ਲੈਣੀਆਂ ਨੇ ਬੇਬੇ?
ਤੂੰ ਕੀ ਦੇਖੇਂਗੀ? ਤੇ ਲੈਣੀਆਂ ਨਹੀਂ ਮੈਂ, ਮੈਂ ਬੇਬੇ ਦੀ ਨੂੰਹ ਆ।
ਤੂੰ ਜੇ ਬੇਬੇ ਦੀ ਨੂੰਹ ਆ ਨਾ, ਤਾਂ ਅਸੀਂ ਵੀ ਬੇਬੇ ਦੀਆਂ ਕੁੜੀਆਂ, ਮੂੰਹ ਸੰਭਾਲ ਕੇ ਬੋਲਿਆ ਕਰ।
ਤੇ ਜੇ ਤੁਸੀਂ ਕੁੜੀਆਂ ਬਈ, ਰੋਟੀ ਤਾਂ ਮੈਂ ਹੀ ਦੇਣੀ ਹੈ, ਤੁਸੀਂ ਰੋਟੀ ਨਹੀਂ ਦੇਣੀ ਬੇਬੇ ਨੂੰ।
ਤੇ ਫਿਰ ਜਦੋਂ ਬੇਬੇ ਦੀ ਨੂੰਹ ਆ, ਰੋਟੀ ਤਾਂ ਤੂੰ ਦੇਣੀ ਆ।
ਚੁੱਪ ਕਰਕੇ ਨਾ ਮੈਂ ਤੈਨੂੰ ਦੱਸਾਂ, ਆ ਚੱਕੋ ਲਿਫਾਫੇ, ਦੋ ਦੋ ਦਵਾ ਕੇ ਲਈ ਨਾ ਬੇਬੇ ਸੂਟ, ਤੇ ਚੁੱਪ ਕਰਕੇ ਇੱਕ ਇੱਕ ਸੂਟ ਕੱਢ ਦਿਓ ਦੋਨੇ ਜਾਣੀਆਂ।
ਨਹੀਂ ਤੇਰੇ ਨਹੀਂ ਆਉਣਾ ਹੈਗਾ, ਇਹ ਤਾਂ ਚਾਰ ਚਾਰ ਮੀਟਰ ਕੱਪੜਾ ਗਾ, ਤੇਰੇ ਤਾਂ ਸਵਾ ਲੱਗੂਗਾ।
ਮੇਰੇ ਕੰਨੋਂ ਤਾਂ ਨਾ ਵੀ ਮੈਂ ਤਿੰਨ ਮੀਟਰ ਕੱਪੜਾ ਹੋਵੇ। ਆ ਚੱਕੋ ਇੱਕ ਇੱਕ ਸੂਟ ਨਾ, ਆ ਚੱਕ ਬਈ ਤੇਰਾ ਝੋਲਾ, ਆ ਚੱਕ ਤੇਰਾ ਜਿਹੜਾ ਜਿਹੜੀ ਦਾ ਆਪਦਾ ਲੈ ਜਿਓ। ਆ ਚੱਕੋ ਦੋ ਸੂਟ ਕੱਢ ਲੈ।
ਲੈ ਦੇਖ ਲੈ ਭਾਈ, ਤੁਹਾਡੇ ਨੀ ਸੂਟ ਨੀ ਲੈ ਲੈ ਕੇ ਕੱਢ ਲੈ ਲੈ ਦੇਖ ਹੈ।
ਐ ਜਿਹੀਆਂ ਚੋਰੀਆਂ ਨਾ ਬੇਬੇ, ਮੈਂ ਤੈਨੂੰ ਦੱਸਾਂ, ਆ ਜਿਹੜੀਆਂ ਚੋਰੀਆਂ ਕਰਦੀ ਐ ਇਹ ਤੇਰੇ ਵਾਸਤੇ ਗਲਤ ਐ। ਧੀਆਂ ਨੂੰ ਤਾਂ ਦਿੰਨੀ ਐ ਤੇ ਨੂੰਹ ਨੂੰ ਤੂੰ ਪਿੱਛੇ ਕਰਦੀ ਐ।
ਚੋਰੀਆਂ ਨੂੰ ਭਾਈ ਫਿਰ ਮੈਂ ਕਿਸੇ ਦੀ ਕਮਾਈ ਚੋਂ ਦਿੰਨੀ ਆ, ਮੈਂ ਆਦੀ ਪੇਛਣ ਦਿੰਨੀ ਆ, ਫਿਰ ਤਾਂ ਤੇਰੇ ਮੰਗਰੀ ਸਹੀ ਫਿਰ।
ਹਾਂ
ਤੇ ਫਿਰ ਹੋ ਗਈ ਨਾ ਸਿੱਧੀ, ਹੁਣ ਬੋਲੋ ਨਾ, ਹੁਣ ਕਹੋ ਨਾ ਮਾਨਸਾ ਤੋਂ ਲਈਓ।
ਤੂੰ ਆਪਦੀ ਮਾਂ ਤੋਂ ਮੰਗਿਆ ਕਰ ਜਾ ਕੇ, ਆ ਉਰੇ ਫੜਾ ਸਾਡੇ ਸੂਟ।
ਕਿਉਂ ਮੰਗਾ? ਜਮਾ ਨਹੀਂ ਫੜਾਉਂਦੀ, ਹੱਥ ਨਹੀਂ ਲਾਉਣ ਦਿੰਦੀ ਸੂਟਾਂ ਦੇ।
ਬੇਬੇ ਤੂੰ ਸੂਟ ਫੜ ਲਿਆ ਤਾਂ
ਜਦੋਂ ਫਿਰ ਮੈਨੂੰ ਐਂ ਦੱਸ, ਐ ਕਿਵੇਂ ਫੜਾ ਦੇ?
ਫੜਾ ਭਾਈ ਲੀੜੇ ਉਰੇ, ਫੜਾ ਭਾਈ ਕੱਪੜੇ ਉਰੇ। ਹਾਂ,
ਜਦੋਂ ਤੇਰੀ ਮਾਂ ਨੇ ਫਿਰ ਚਾਰ ਸੂਟ ਦਵਾਤੇ, ਫਿਰ ਤੇਰੀ ਮਾਂ ਸ਼ਹੀਦ ਬਾਨ ਦੀ ਦੋ ਹੋਰ ਲੈਣ ਦੀ।
ਨਾ ਮੇਰੀ ਮਾਂ ਨੂੰ ਤੂੰ ਮਿੱਠਾ ਹੀ ਵਾਲਾ ਬੋਲਦੀ ਆ, ਜੀਭ ਤਾਂ ਤੇਰੀ ਇੰਨੀ ਕੌੜੀ ਹੈਗੀ ਆ, ਤੇਰੇ ਸੂਟ ਲੈਣ ਵਾਲੀ ਕਰਤੂਤ ਹੈਗੀ।
ਮੇਰੀ ਤਾਂ ਹੈ ਨਹੀਂ ਭਾਈ, ਸੋਡੀ ਹੈਗੀ ਐ ਕਰਤੂਤ, ਸੋਡੀ ਵਰਤਣ ਵਾਲੀ ਐ। ਆ ਜਿੱਦੇ ਸੋਡੀ, ਮੈਂ ਤੈਨੂੰ ਦੱਸਾਂ ਨਾ, ਜਿੰਨਾ ਚਿਰ
ਆ ਜੀ ਵੀ ਨੀ ਭਾਈ ਇਹਨੂੰ ਕੁਛ ਕਰਨ ਦਿੰਦੀ, ਕਹਿੰਦੀ ਇਹਦੀ ਜੀ ਪਾਏਗੀ।
ਇਹ ਤਾਂ ਬੇਬੇ
ਬੈਠੀ ਐ।
ਹਾਂ,
ਭੁੱਖੀ ਆ।
ਚੁੱਪ ਕਰਕੇ ਨਾ ਸੂਟ ਧਰ ਦਿਓ ਮੰਮੀ, ਜਿਵੇਂ ਚੱਕੇ ਹੈਗੇ ਸਾਡੇ ਇੱਕ ਇੱਕ ਦੋਵਾਂ ਦੇ ਦੋ ਦੋ ਸੀਗੇ, ਇੱਕ ਇੱਕ ਆ ਵੀ ਧਰ ਦੇ।
ਅੱਛਾ ਹੁਣ ਤੇਰੇ ਵੀ ਜੀਭ ਲੱਗੇ, ਤੂੰ ਵੀ ਬੋਲਣ ਲੱਗੀ, ਤੂੰ ਵੀ ਮੈਨੂੰ ਕਹੇਂਗੀ ਛੂਟ ਧਰ ਦੇ। ਮੈਂ ਤੈਨੂੰ ਦੱਸਾਂ, ਤੇਰਾ ਮੈਂ ਇੰਨਾ ਕਰਦੀ ਸੀ ਵੀ ਛੋਟੀ ਸੀ, ਤੈਨੂੰ ਹਰ ਇੱਕ ਚੀਜ਼ ਇਹਦੇ ਨਾਲੋਂ ਵੱਧ ਦਿੰਦੇ ਸੀਗੇ।
ਨਹੀਂ ਜੇ ਇਹਦਾ ਇੰਨਾ ਕਰਦੀ ਸੀ ਤਾਂ ਇਸੇ ਦਾ ਸੂਟ ਹੀ ਧਰ ਦੇ, ਮਾੜੀ ਮੋਟੀ ਸ਼ਰਮ ਮੰਨ ਲਾ।
ਹਾਂ ਨਹੀਂ, ਜਦੋਂ ਇਹ ਤੁਹਾਡੇ ਨਾਲ ਰਲ ਗਈ ਕਾਹਤੋਂ ਧਰਦੇ ਆ? ਨਾਲੇ ਮੇਰਾ ਕਿਹੜਾ।
ਨਾ ਤੂੰ ਰੋਟੀ ਦੀਆਂ ਕੀ ਗੱਲਾਂ ਕਰਦੀ ਆ? ਅੱਛਾ ਤੂੰ ਬੇਬੇ ਨੂੰ ਪੈਨਸ਼ਨ ਲੈ ਕੇ ਫੇਰ ਰੋਟੀ ਦਿਆ ਕਰੇਂਗੀ? ਜੇ ਬੇਬੇ ਨੂੰ ਪੈਨਸ਼ਨ ਨਾ ਮਿਲਦੀ ਫੇਰ ਰੋਟੀ ਕਿੱਥੋਂ ਦਿੰਦੀ ਤੂੰ ਇਹਨੂੰ?
ਅੱਛਾ ਫਿਰ ਤਾਂ ਤੇਰੀ ਮਾਂ ਭੁੱਖੀ ਮਰਦੀ, ਫਿਰ ਤਾਂ ਤੁਸੀਂ ਲੈ ਜਾਂਦੀਆਂ ਆਪਦੇ ਕੋਲੇ। ਛੂਟ ਤਾਂ ਹੁਣ ਤੁਹਾਨੂੰ ਮਿਲਦੇ ਨਹੀਂ, ਕੁਛ ਮਰਜ਼ੀ ਕਰੀ ਜਾਓ। ਜਿਹੜੀਆਂ ਚੋਰੀਆਂ ਤੁਸੀਂ ਕਰਦੇ ਹੋ ਨਾ, ਇਹ ਇੱਕ ਦਿਨ ਤੁਹਾਨੂੰ ਦੇਣੀਆਂ ਪੈਣਗੀਆਂ।
ਇਹ ਚੋਰੀਆਂ ਨੂੰ ਅਸੀਂ ਕਿਹੜਾ ਤੇਰੇ ਪੇਕੀ ਜਾ ਕੇ ਚੋਰੀ ਕਰੀਏ?
ਜਿੱਦੇ ਤੇਰੀ
ਮੇਰੀ ਮਾਂ ਨੇ ਸੂਟ ਦਵਾਏ ਨੇ।
ਜਿੱਦੇ ਤੇ ਆ ਜਿੱਦੇ ਤੇਰੀ ਮਾਂ ਮਰ ਗਈ ਨਾ, ਉਦੋਂ ਫਿਰ ਲੈ ਜੀ ਚੋਰੀਆਂ, ਕੀ ਲੈ ਕੇ ਜਾਏਂਗੀ?
ਫੇਰ ਤਾਂ ਅਸੀਂ ਤੇਰੇ ਪੈਰ ਵੀ ਨਹੀਂ ਧਰਦੀਆਂ ਹੈਗੀਆਂ ਆ ਕੇ।
ਹਾਂ ਲੈ ਲਓ ਫਿਰ ਐਡੇ ਤੇ ਆਹ ਲੈ ਗਈ ਜਿਹੜੇ ਮਹਿੰਗੇ ਸੂਟ ਸੀ ਉਹ ਕੱਢ ਲਿਆ, ਲੈ ਜਾਓ ਸਸਤੇ ਮੋਟੇ।
ਜਾ ਵਗ ਜਾ ਵਗ ਜਾ। ਮਾੜੀ ਨੀਤ ਵਾਲੀ ਐਡੀ ਭੁੱਖੀ ਆ ਬੇਬੇ, ਇਹ ਤਾਂ ਜਿੰਨੀ ਵੀ ਕਹਿ ਦੇ ਚੀਜ਼
ਹਾਂ।
ਇਹ ਤਾਂ ਬਾਹਲੀ ਖਰਾਬ ਹੈ ਭਾਈ, ਇਹ ਤਾਂ ਮੈਂ ਕੱਢਦੀ ਆ ਪੁੱਤ, ਮੈਂ ਤਾਂ ਤੁਹਾਡੇ ਕੋਲੇ ਕਿਤੇ ਗੱਲ ਨਹੀਂ ਕਰੀ।
ਦੇਖ ਕੇ ਬਚਦੀ ਨਹੀਂ।
ਇਹ ਤਾਂ ਮੈਂ ਦੱਸਾਂ ਗੱਲ, ਇਹ ਤਾਂ ਕਹੀ ਤੇ ਰੋਟੀ ਦਿੰਦੀ ਆ ਮੈਨੂੰ ਤਾਂ ਇਹ।
ਚੱਲ ਕੋਈ ਨੀ ਬੇਬੇ, ਇਹਦਾ ਵੀ ਕੋਈ ਨਾ ਕਰਾਂਗੇ ਦਿਮਾਗ ਸੈੱਟ। ਲੈ ਜਾਣ ਦੇ ਸੂਟ ਕਿੱਥੇ ਲੈ ਜਾਂਦੀ ਆ, ਮੈਂ ਤਾਂ ਪੇਟੀਆਂ ਚੋਂ ਕੱਢ ਕੇ ਲੈ ਜੂ ਜਿਹੜੇ ਮੇਰੀ ਮਾਂ ਨੇ ਦਵਾਏ ਆ।
ਨਾ ਫਿਰ ਤੁਹਾਡੇ ਕੀ ਪੁੱਤ ਘਰ ਚ ਹਿੱਸਾ ਨਹੀਂ, ਤੁਹਾਡੇ ਜ਼ਮੀਨ 'ਚ ਵੀ ਹਿੱਸਾ ਪਿਆ, ਸਭ ਕਾਸੇ 'ਚ ਹਿੱਸਾ ਹੈਗਾ।
ਆਹੋ ਚੱਲ ਐਂ ਕਰਨੀ ਸੀ ਮੈਂ ਮਾੜਾ ਜਿਹਾ ਦੇਖ ਕੇ ਆ ਵੀ ਕਿੱਥੇ ਜੇ ਧਰਦੀ ਆ ਸੂਟ। ਤੇਰੇ ਨਾਲ ਸੂਟ ਤਾਂ ਸੋਹਣੇ ਸੀ ਪਰ ਹੁਣ ਬੇਈਮਾਨ ਹੋ ਕੇ ਬਹਿ ਗਈ।
ਕਿੱਡੇ ਸੋਹਣੇ ਸੂਟ ਸੀਗੇ।
ਚੱਲ ਤੇਰੇ ਨਾਲ ਤਾਂ ਬੋਲਦੀ ਆ, ਚੱਲ ਮਾੜਾ ਜਿਹਾ ਦੇਖ ਕੇ ਆ ਵੀ ਕਿੱਥੇ ਧਰਦੀ ਆ।
ਮੈਂ ਦੇਖ ਕੇ ਆਉਣੀ ਆ ਕਿੱਥੇ ਧਰਦੀ ਆ। ਲੈ ਆਹ ਰੱਖੀ ਬੈਠੀ ਸੀ ਹਰਪ੍ਰੀਤ ਸੂਟ, ਕਹਿੰਦੀ ਸੀ ਚੱਕ ਨਹੀਂ ਸਕਦੇ, ਚੱਕ ਨਹੀਂ ਸਕਦੇ, ਆਹ ਲੈ ਚੱਕ ਲੈ ਇਸ ਤਾਂ।
ਨਹੀਂ ਲਿਆ ਲਿਆ ਜਰਕ ਦੇਣੇ ਵਧ ਗਈ ਕੀਤਾ ਤੂੰ ਇਹ।
ਹੋਰ ਮੈਂ ਤਾਂ ਚੱਕ ਲਿਆਈ, ਲੈ ਦਵਾ ਦਾ ਪਾਲਾ।
ਲੈ ਮੇਰੇ ਵਾਲਾ ਫੜਾ ਆ, ਤੂੰ ਆਪਦੇ ਵਾਲਾ ਪਾ ਲਾ ਪਿੰਕ ਜਾ। ਲੈ ਬੇਬੇ ਐਂ ਕਰ, ਮੇਰੀ ਗੱਲ ਸੁਣ, ਕਿਤੇ ਆ ਨਾ ਜਾਵੇ ਤੇ ਸਾਨੂੰ ਨਾ
ਅਸ ਤਾਂ ਬੇਬੇ ਜਾਣੇ ਆ।
ਚਲੋ ਭਾਈ, ਆ ਜਾ ਭਾਈ ਆ ਜਾ।
ਆ ਜਾ, ਸਾਨੂੰ ਅੱਡੇ ਤੇ ਚੜਾਇਆ।
ਹਾਂ ਨੀ ਪਤਾ ਕਲੇਸ਼ ਫੇਰ।
ਚੱਕ ਚੱਕ ਪਰਸ ਜਾ ਬੇਬੇ, ਆਪਦਾ ਝੋਲਾ ਜਾ ਵੀ ਚੱਕ ਲੈ, ਕਿਤੇ ਉਹੀ ਗੱਲ ਅੱਗ ਉੱਗ ਨਾ ਲਾ ਦੇ,
ਚੱਲ ਭਾਈ ਆ ਕੀ ਉਹ ਕਰੂੰ, ਇਹਦਾ ਕੀ ਪਤਾ ਬੇਈਮਾਨੀ ਦਾ ਕਾਫੀ ਲਕੋ ਕਾਫੀ ਲਕੋ ਦੇ, ਇਹਦਾ ਕੀ ਪਤਾ ਹੈਗਾ।
ਮਗਰੋਂ ਦੇਖੀ ਜਾਊਗੀ। ਤੇ ਸਾਨੂੰ ਨਾ ਜਰਕ ਦੇਣੇ ਚੜਾਇਆ ਬੇਬੇ ਅੱਡੇ ਤੇ।
ਆ ਜਾਓ ਭਾਈ, ਆ ਨੀ ਪਤਾ ਤੁਹਾਡੇ ਨਾਲ ਫੇਰ ਕਲੇਸ਼ ਕਰਕੇ ਖੜ ਜੇ।
ਚੱਲ ਬੇਬੇ ਇੱਧਰ ਦੀ ਚੱਲ।
ਆਈ ਚੱਲ।
ਵੱਡੀ ਬਣਦੀ ਸੀ ਵੀ ਸੂਟ ਹਾਂ ਲੈ ਗਈ ਮੂੰਹ ਚੱਕ ਕੇ, ਤੇਰੇ ਰੁਪਈਏ ਲੱਗੇ ਨੇ।
ਮੇਰੀ ਮਾਂ ਨੇ ਸੂਟ ਦਵਾਏ ਨੇ।